ਕਿਉਂ ਪ੍ਰਧਾਨ ਆ ਕੋਈ ਇੱਕ ਪਰਿਵਾਰ ਦਾ ਬੰਦਾ?
ਜੀ।
ਮੈਨੂੰ ਇਹ ਨਹੀਂ ਗੱਲ ਸਮਝ ਆਉਂਦੀ। ਜਦੋਂ ਅਕਾਲ ਤਖਤ ਸਾਹਿਬ ਤੋਂ ਅਕਾਲੀ ਜਥੇਦਾਰ ਫੂਲਾ ਸਿੰਘ ਸੀਗੇ, ਅੱਜ ਅਕਾਲੀ ਜਿਹੜਾ ਲਫ਼ਜ਼ ਆ ਜਾਂ ਅਕਾਲੀ ਦਲ ਆ, ਜਿਹੜੀ ਸਿੱਖਾਂ ਦੀ ਸਿਆਸੀ ਜਮਾਤ ਆ, ਜਿਹੜੀ ਅਕਾਲ ਤਖਤ ਸਾਹਿਬ ਤੋਂ ਚੱਲਣੀ ਚਾਹੀਦੀ ਸੀ, ਜਿਹਦੀ ਇੱਕ ਇੱਕ ਟਿਕਟ ਅਕਾਲ ਤਖਤ ਸਾਹਿਬ ਤੋਂ ਅਨਾਉਂਸ ਹੋਣੀ ਚਾਹੀਦੀ ਸੀ, ਜਿਹਦਾ ਇੱਕ ਇੱਕ ਬੈਨਰ, ਇੱਕ ਇੱਕ ਪੋਸਟਰ ਅਕਾਲ ਤਖਤ ਸਾਹਿਬ ਤੋਂ ਰਿਲੀਜ਼ ਹੋਣਾ ਚਾਹੀਦਾ ਸੀ, ਮੈਨੂੰ ਦੱਸੋ ਉਹ ਅਕਾਲੀ ਦਲ ਇੱਕ ਪਰਿਵਾਰ ਦੇ ਇੱਕ ਘਰ 'ਚ ਬੈਠ ਕੇ ਫੈਸਲੇ ਹੋ ਰਹੇ?
ਜੀ। ਜੀ। ਜੀ।
ਕਿਸੇ ਵੀ ਘਰ 'ਚ ਹੋਣ, ਚਾਹੇ ਉਹ ਘਰ ਸਿਮਰਨਜੀਤ ਸਿੰਘ ਮਾਨ ਦਾ ਹੋਵੇ, ਚਾਹੇ ਉਹ ਘਰ 1920 ਅਕਾਲੀ ਦਲ ਵਾਲਿਆਂ ਦਾ ਹੋਵੇ, ਚਾਹੇ ਉਹ ਘਰ ਅਕਾਲੀ ਦਲ ਬਾਦਲ ਦਾ ਹੋਵੇ, ਕਿਸੇ ਦਾ ਵੀ ਹੋਵੇ, ਮੈਨੂੰ ਕੋਈ ਮਤਲਬ ਨਹੀਂ।
ਹੂੰ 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 ਹੂੰ
ਸਤਿਕਾਰ ਮੇਰੇ ਵੱਲੋਂ ਸਾਰਿਆਂ ਦਾ ਜਿਹੜਾ ਚੰਗਾ ਕੰਮ ਕਰੂਗਾ।
ਹੂੰ
ਪਰ ਅਕਾਲੀ ਦਲ ਜਿਹੜੀ ਪਾਰਟੀ, ਉਹ ਕਿਸੇ ਇੱਕ ਦਾ ਨਾਂ ਕਿਉਂ ਆ?
ਹੂੰ
ਅਕਾਲੀ ਦਲ ਅੰਮ੍ਰਿਤਸਰ ਆ ਜੀ, ਜਾਂ ਅਕਾਲੀ ਦਲ ਇੱਦਾਂ ਦੇ, ਫਿਰ ਅਕਾਲੀ ਦਲ ਬਠਿੰਡਾ ਆ ਜਾਊ ਕੱਲ੍ਹ ਨੂੰ, ਪਰਸੋਂ ਅਕਾਲੀ ਦਲ ਕਾਹਨ ਸਿੰਘ ਵਾਲਾ ਆ ਜਾਊਗੀ, ਚੌਥੇ ਅਕਾਲੀ ਦਲ ਪਟਿਆਲਾ ਆ ਜਾਊਗੀ।
ਹੂੰ ਹੂੰ ਹੋਏਗਾ ਜੀ, ਹੋਇਆ ਜੀ। ਹੂੰ
ਆਹ ਕੀ ਗੱਲ ਹੋਈ? ਅਕਾਲੀ ਦਲ ਬਾਦਲ ਆ, ਕੱਲ੍ਹ ਨੂੰ ਅਕਾਲੀ ਦਲ ਕੈਰੋਂ ਹੋ ਜੂ, ਪਰਸੋਂ ਅਕਾਲੀ ਦਲ ਬ੍ਰਹਮਪੁਰਾ ਆ ਜੂ, ਆਹ ਇੱਕ ਅਕਾਲੀ ਦਲ ਟਕਸਾਲੀ ਹੋ ਗਈ ਸੀ, ਇੱਦਾਂ ਦੇ 15-20 ਹੋਰ ਅਕਾਲੀ।
ਹੂੰ ਹੂੰ
ਇਹਦਾ ਮਤਲਬ ਇਹ ਆ ਵੀ ਤੁਹਾਡੇ 'ਤੇ ਉਹੀ ਨੀਤੀ ਖੇਡੀ।
ਕਿਵੇਂ ਫਿਰ ਕਿਵੇਂ ਇੱਕ ਅਕਾਲੀ ਦਲ ਹੋ ਸਕਦਾ? ਕਿਵੇਂ?
ਜਥੇਦਾਰ, ਕੌਮ ਦਾ ਜਥੇਦਾਰ
ਹੂੰ ਹੂੰ ਜਥੇਦਾਰ ਬਾਦਲਾਂ ਨੇ ਬਿਠਾਇਆ ਹੋਇਆ।
ਬਾਦਲਾਂ ਦਾ ਤੁਸੀਂ ਨਾਂ ਲਈ ਜਾਓ, ਬਾਦਲ ਚਲੇ ਗਏ ਅੱਜ।
ਹੂੰ
ਮੈਂ ਤਾਂ ਕਹਿੰਦਾ ਜਥੇਦਾਰ ਉਹ ਸਿਸਟਮ ਨੇ ਬਿਠਾਇਆ ਵਾ ਜਿਹੜਾ ਸਿਸਟਮ ਸਿੱਖੀ 'ਚ ਹੈਗਾ ਹੀ ਨਹੀਂ। ਆਹ ਦੋ ਪਾਰਟੀਆਂ ਤੋਂ ਇੱਕ ਵਾਰੀ ਖਹਿੜਾ ਛੁਡਾ ਲਓ, ਭਾਵੇਂ ਕਾਲੇ ਕੁੱਤੇ ਨੂੰ ਬਿਠਾ ਦਿਓ। ਮੈਂ ਸਿਮਰਨਜੀਤ ਸਿੰਘ ਮਾਨ ਸਾਹਿਬ ਨੂੰ ਵੀ ਕਹਿੰਦਾ, ਸਰਦਾਰ ਕਪੂਰ ਸਿੰਘ ਹੋਣਾਂ ਵਾਲੀ ਗੱਲ ਕਹਿ ਸਕਣ ਕਿ ਜਿਹੜਾ ਸ਼ਰਾਬ ਵੀ ਪੀਂਦਾ ਮੈਨੂੰ ਵੋਟ ਨਾ ਪਾਵੇ।
ਹੂੰ ਨਹੀਂ ਕਹਿ ਸਕਦੇ, ਕੋਈ ਨਹੀਂ ਕਹਿ ਸਕਦਾ।
ਫਿਰ ਗੱਲ ਤੇ ਉਨੀ, ਫਿਰ ਬਹੁਤੀਆਂ ਤੇ ਗੱਲਾਂ ਹੀ ਆ।
ਦੇਸ਼ ਵਿਦੇਸ਼ ਦੀ ਸੰਗਤ ਨੂੰ ਦਾਸ ਜਸਵੀਰ ਸਿੰਘ ਸਸਤੇ ਵਾਲਾ ਦੀ ਫਤਿਹ ਪ੍ਰਵਾਨ ਹੋਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ।
ਸੰਗਤ ਜੀ, ਜਿਹੜਾ ਪੰਜਾਬ ਦਾ ਸਭ ਤੋਂ ਵੱਡਾ ਦੁਖਾਂਤ ਆ, ਪੰਜਾਬ ਦੇ ਬਹੁਤ ਸਾਰੇ ਦੁਖਾਂਤ ਆ, ਪੰਜਾਬ ਦੀ ਬਹੁਤ ਵੱਡੀ ਤਰਾਸਦੀ ਆ ਕਿ ਪੰਜਾਬ ਨੂੰ ਹਰ ਰੋਜ਼ ਕਿਸੇ ਨਾ ਕਿਸੇ ਮੁਹਿੰਮ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਪਰ ਪੰਜਾਬ ਦੀ ਗੱਲ ਕਰੀਏ, ਪੰਜਾਬ ਦੇ ਵਿੱਚ ਸਭ ਤੋਂ ਵੱਡਾ ਦੁਖਾਂਤ, ਪੰਜਾਬ ਦਾ ਦੁਖਾਂਤ ਜਾਂ ਸਿੱਖ ਕੌਮ ਦਾ ਦੁਖਾਂਤ ਇਹ ਹੈਗਾ ਕਿ ਸੱਚੇ ਪਾਤਸ਼ਾਹ ਦੀ ਹੋਈ ਬੇਅਦਬੀ ਦਾ ਇਨਸਾਫ ਸਿੱਖ ਕੌਮ ਨੂੰ ਅੱਜ ਤੱਕ ਨਹੀਂ ਮਿਲਿਆ। ਪਰ ਹਾਲ ਦੇ ਵਿੱਚ ਹੀ ਜਿਹੜਾ ਡੇਰਾ ਸਰਸਾ, ਜਿਹੜਾ ਸਾਧ ਦਾ ਜਿਹੜਾ ਚੇਲਾ ਪ੍ਰਦੀਪ ਕਲੇਰ, ਜਦੋਂ ਉਹਦੀ ਅਰੈਸਟ ਹੁੰਦੀ ਆ ਤੇ ਫਿਰ 164 ਦੇ ਬਿਆਨ ਅਦਾਲਤ ਦੇ ਵਿੱਚ ਦਿੰਦਾ, ਕੋਰਟ ਦੇ ਵਿੱਚ ਦਿੰਦਾ, ਤੇ ਫਿਰ ਕਹਿੰਦਾ ਕਿ ਮੈਂ ਆਪਣੀਆਂ ਅੱਖਾਂ ਦੇ ਨਾਲ ਦੇਖਿਆ ਤੇ ਕੰਨਾਂ ਦੇ ਨਾਲ ਸੁਣਿਆ, ਡੇਰੇ ਦੇ ਵਿੱਚ ਹੀ ਸਾਜ਼ਿਸ਼ ਰਚੀ ਗਈ ਸੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪਾਂ ਦਾ ਅਪਮਾਨ ਕਰਨ ਦੀ। ਇਹ ਸਾਰੇ ਮਸਲੇ ਦੇ ਉੱਤੇ ਗੱਲਬਾਤ ਕਰਾਂਗੇ। ਪੰਥ ਦੇ ਪ੍ਰਚਾਰਕ ਵੀਰ ਮਨਵੀਰ ਸਿੰਘ ਹਰੀਕੇ ਸਾਡੇ ਨਾਲ ਨੇ। ਸਭ ਤੋਂ ਪਹਿਲਾਂ ਚੈਨਲ ਦੇ ਉੱਤੇ ਸਵਾਗਤ ਕਰ ਲੈਂਦੇ ਹਾਂ। ਸਵਾਗਤ ਹੈ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਵੀਰ ਜੀ। ਉਹ
ਸਭ ਤੋਂ ਪਹਿਲਾਂ ਹਰੀਕੇ ਸਾਹਿਬ, ਆਪਾਂ ਇੱਥੋਂ ਹੀ ਸ਼ੁਰੂਆਤ ਕਰਦੇ ਹਾਂ। ਜਿੱਦਾਂ ਮੈਂ ਕਿਹਾ ਕਿ ਪੰਜਾਬ ਦਾ ਜਾਂ ਸਾਡੀ ਕੌਮ ਦਾ ਦੁਖਾਂਤ ਆ ਕਿ ਸੱਚੇ ਪਾਤਸ਼ਾਹ ਦੀ ਬੇਅਦਬੀ ਦਾ ਇਨਸਾਫ ਨਹੀਂ ਮਿਲਿਆ, ਤੇ ਬੇਅਦਬੀ ਵੀ ਪੰਜਾਬ ਦੇ ਵਿੱਚ ਹੋਈ ਆ, ਜਿੱਥੇ ਬਹੁ ਗਿਣਤੀ ਸਿੱਖਾਂ ਦੀ ਮੰਨੀ ਜਾਂਦੀ ਆ। ਤੇ ਹੁਣ ਡੇਰੇ ਦਾ ਜਿਹੜਾ ਪ੍ਰਦੀਪ ਕਲੇਰ ਆ, ਉਹਦੀ ਅਰੈਸਟ ਹੁੰਦੀ ਆ। 164 ਦੇ ਬਿਆਨਾਂ ਦੇ ਵਿੱਚ ਉਹ ਸਾਰੀ ਗੱਲ ਮੰਨਦਾ ਕਿ ਜਦੋਂ ਉੱਥੇ ਹਰਜਿੰਦਰ ਸਿੰਘ ਮਾਝੀ ਦਾ ਪ੍ਰਚਾਰ ਹੁੰਦਾ ਉਸ ਏਰੀਏ ਦੇ ਵਿੱਚ, ਉੱਥੇ ਪ੍ਰੇਮੀ ਆਪਣੇ ਗਲਾਂ ਦੇ ਵਿੱਚੋਂ ਲੌਕਟ ਲਾਹ ਕੇ ਸਿੱਟ ਦਿੰਦੇ ਆ। ਤੇ ਉਸ ਤੋਂ ਬਾਅਦ ਇਹ ਗੱਲ ਜਦੋਂ ਉਹਨਾਂ ਦੀ ਜਿਹੜੀ ਪੰਜਾਬ ਦੀ ਕਮੇਟੀ ਆ ਉਹ ਗੱਲ ਉੱਥੇ ਕਰਦੀ ਆ, ਤੇ ਫਿਰ ਹਨੀਪ੍ਰੀਤ ਚਿੜ ਦੇ ਵਿੱਚ ਆਣ ਕੇ ਕਹਿੰਦੀ ਆ ਕਿ ਉਹਨਾਂ ਨੇ ਗੁਰਮੀਤ ਰਾਮ ਰਹੀਮ ਜਿਹੜਾ ਜਿਹਨੂੰ ਪਿਤਾ ਬੋਲਦੀ ਸੀ, ਵੀ ਜੇ ਉਹਨਾਂ ਨੇ ਪਿਤਾ ਜੀ ਨੂੰ ਰੋਲਿਆ ਤੇ ਤੁਸੀਂ ਉਹਨਾਂ ਨੂੰ ਰੋਲ ਦਿਓ, ਉਹਨਾਂ ਦੇ ਗੁਰੂ ਨੂੰ ਰੋਲ ਦਿਓ। ਉਸ ਤੋਂ ਬਾਅਦ ਜਿਹੜੀ ਬੇਅਦਬੀ ਦੀ ਘਟਨਾ ਆ ਉਹ ਵਾਪਰਦੀ ਆ। ਕਿੱਦਾਂ ਦੇਖ ਰਹੇ ਹੋ ਸਾਰੇ ਮਸਲੇ ਨੂੰ?
ਵੀਰ ਜੀ ਵੇਖੋ, ਇਹ ਪਹਿਲਾ ਸਵਾਲ ਮੈਂ ਇੱਕ ਤੁਹਾਨੂੰ ਛੋਟਾ ਜਿਹਾ ਪੁੱਛਾਂਗਾ ਕਿ ਜਦੋਂ ਗੁਰੂ ਸਾਹਿਬ ਦੇ ਖੰਜਰ ਖੋਭਿਆ ਸੀਗਾ ਪਠਾਣਾ ਨੇ ਨੰਦੇੜ ਤੰਬੂ ਦੇ ਵਿੱਚ, ਉਹਨੂੰ ਕੀ ਕਹੋਗੇ, ਬੇਅਦਬੀ ਕਿ ਹਮਲਾ?
ਜੀ
ਉਹ ਕੀ ਸੀਗਾ, ਬੇਅਦਬੀ ਜਾਂ ਹਮਲਾ ਸੀ?
ਉਹ ਸਾਡੇ ਲਈ ਬੇਅਦਬੀ ਸੀ।
ਨਹੀਂ ਨਹੀਂ ਨਹੀਂ, ਹਮਲਾ। ਦੁਸ਼ਮਣ ਹਮਲਾ ਕਰਦਾ ਹੁੰਦਾ ਹੈ, ਬੇਅਦਬੀ ਅਸੀਂ ਆਪ ਬੇਅਦਬੀ ਉਹ ਕਰਦਾ ਹੁੰਦਾ ਜਿਹੜਾ ਅਦਬ ਕਰਦਾ ਹੈ। ਹਮਲਾ ਕੀਤਾ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਦੇ ਆਤਮਿਕ ਸਰੂਪ ਤੇ, ਠੀਕ ਹੈ ਜੀ। ਤੇ ਸਾਡੇ ਸਰੀਰ ਤੇ ਕੌਮ ਤੇ ਉਹ ਹਮਲੇ ਕਰਦੇ ਹੀ ਆਉਂਦੇ ਸੀ ਜਦੋਂ ਲੋਕਟ ਹੀ ਪਵਾ ਤੇ ਉਹਨਾਂ ਨੇ ਗਲਾਂ ਵਿੱਚ। ਦੂਜੀ ਗੱਲ ਆ, ਸਾਡੇ ਗੁਰੂ ਦਾ ਸਿਧਾਂਤ ਆ, ਧੱਕੇ ਨੂੰ ਤਾਂ ਕਿਸੇ ਨੂੰ ਸਿੱਖ ਬਣਾਉਣਾ ਹੀ ਨਹੀਂ ਲਾਲਚ ਵੀ ਨਹੀਂ ਦੇਣਾ ਠੀਕ ਹੈ।
ਜੀ, ਜੀ,
ਪਰ ਕੁਛ ਜ਼ਿੰਮੇਵਾਰੀਆਂ ਹੁੰਦੀਆਂ ਜਿਹੜੀਆਂ ਜਿੱਦਾਂ ਸਾਡੀਆਂ ਸੰਸਥਾਵਾਂ ਭੁੱਲ ਜਾਂਦੀਆਂ ਕਿ ਅਸੀਂ ਆਪਣੀ ਕੌਮ ਦੇ ਬੱਚਿਆਂ ਵਾਸਤੇ ਕੋਈ ਸਕੂਲ, ਕੋਈ ਪੜ੍ਹਾਈ ਦਾ ਅਰੇਂਜਮੈਂਟ ਕਰੀਏ, ਠੀਕ ਹੈ, ਜਿੱਦਾਂ ਕਿ ਗੁਰੂ ਦੇ ਧਰਮਸ਼ਾਲਾ ਬਣਾ ਕੇ ਕੀਤਾ ਸੀ। ਰਹੀ ਵਿਚਾਰ ਤੁਸੀਂ ਕਿਹਾ ਪ੍ਰਦੀਪ ਦੇ ਬਿਆਨਾਂ ਦੀ, ਵੈਸੇ ਤਾਂ ਮੈਂ ਦੇਖੋ ਇਹੋ ਜਿਹੇ ਲੋਕ ਜਿਹੜੇ ਹੁੰਦੇ ਨੇ ਜਿਹਨੇ ਉਦੋਂ ਕੰਨਾਂ ਨਾਲ ਸੁਣ ਲਈ ਇਹ ਗੱਲ, ਅੱਜ ਉਹਦਾ ਦਰੇਕ ਕਿਵੇਂ ਜਾਗ ਗਿਆ, ਬੜੇ ਸਵਾਲ ਨੇ, ਠੀਕ ਹੈ। ਗੱਲ ਇਹੀ ਹੋਈ ਹੋਏਗੀ, ਇਹ ਤਾਂ ਗੱਲ ਪੱਕੀ ਆ ਵੀ ਬੇਅਦਬੀ ਜਾਂ ਇਹ ਹਮਲਾ ਜਿਹੜਾ ਕੀਤਾ ਸੀ ਗੁਰੂ ਗ੍ਰੰਥ ਸਾਹਿਬ 'ਤੇ, ਵੈਸੇ ਬੇਅਦਬੀ ਲਫ਼ਜ਼ ਨਹੀਂ ਵਰਤ ਸਕਦੇ, ਬੇਅਦਬੀ ਆਪਣੇ ਲੋਕ ਕਰਦੇ ਆ ਜਦੋਂ ਅਸੀਂ ਗੁਰੂ ਦੀ ਹਜ਼ੂਰੀ ਵਿੱਚ ਗੱਲਾਂ ਕਰਦੇ ਹਾਂ, ਜਦੋਂ ਅਸੀਂ ਗੁਰੂ ਦੀ ਹਜ਼ੂਰੀ ਵਿੱਚ ਕਿਸੇ ਲੀਡਰ ਦੇ ਆਏ ਤੋਂ ਖੜ੍ਹੇ ਹੋ ਜਾਂਦੇ ਹਾਂ, ਜਦੋਂ ਅਸੀਂ ਗੁਰੂ ਦੀ ਹਜ਼ੂਰੀ ਵਿੱਚ ਕਿਸੇ ਬਾਬੇ ਦੇ ਪੈਰੀਂ ਹੱਥ ਲਾ ਦਿੰਦੇ ਹਾਂ ਦੇਹ ਦੇ, ਠੀਕ ਹੈ ਜੀ, ਜਦੋਂ ਅਸੀਂ ਦਰਬਾਰ ਸਾਹਿਬ ਬੈਠੇ ਕੀਰਤਨੀਏ ਜਾਂ ਅਸੀਂ ਰਾਗੀ ਸਿੰਘ ਗੰਦੇ ਗਾਣੇ ਦੇ ਸ਼ਬਦ ਪੜ੍ਹਦੇ ਹਾਂ, ਉਹਨੂੰ ਬੇਅਦਬੀ ਕਹਿੰਦੇ ਆ। ਬਾਣੀ ਨੂੰ ਤੋੜ ਮਰੋੜਨਾ ਉਹਨੂੰ ਕਹਿੰਦੇ ਬੇਅਦਬੀ। ਇਹ ਸੀ ਹਮਲਾ ਦੁਸ਼ਮਣ ਨੇ ਕੀਤਾ ਸੀ, ਉਹਦਾ ਜਵਾਬ ਕੁਛ ਦਿੱਤਾ ਆ ਕੌਮ ਨੇ, ਇਹਨਾਂ ਨੂੰ ਧੱਕ ਕੇ ਪਿੰਡਾਂ ਦੇ ਵਿੱਚੋਂ ਇਹਨਾਂ ਨੂੰ ਖਤਮ ਕਰ ਦਿੱਤਾ।
ਜੀ।
ਬਹੁਤੇ ਥਾਵਾਂ 'ਤੇ ਤੁਸੀਂ ਵੇਖੋਗੇ ਪਿੰਡਾਂ 'ਚ ਕੋਈ ਨਹੀਂ ਇਹਨਾਂ ਦਾ ਰਹਿ ਗਿਆ। ਪਹਿਲਾਂ ਕੋਈ ਕਿਸੇ ਨੂੰ ਕੁਛ ਨਹੀਂ ਸੀ ਕਹਿੰਦਾ, ਕਿੱਥੇ ਚੱਲੇ ਆ ਜੀ, ਜਿੱਦਾਂ ਅੱਜ ਰਾਧਾ ਸੁਆਮੀ ਡੇਰੇ 'ਤੇ ਲੋਕ ਜਾਂਦੇ ਆ ਕੋਈ ਇਤਰਾਜ਼ ਨਹੀਂ ਸਾਨੂੰ, ਨਿਰੰਕਾਰੀ ਡੇਰੇ 'ਤੇ ਜਾਂਦੇ ਸਾਨੂੰ ਕੋਈ ਇਤਰਾਜ਼ ਨਹੀਂ, ਕਿਤੇ ਵੀ ਕੋਈ ਜਾਵੇ ਅਗਲੇ ਨੂੰ ਆਜ਼ਾਦੀ ਆਪਦੀ।
ਜੀ,
ਪਰ ਜਦੋਂ ਤੁਸੀਂ ਪੰਗਾ ਲਓਗੇ ਹੁਣ ਕਹਿੰਦੇ ਸਰ ਇਹਨੇ ਪੰਗਾ ਲਿਆ, ਪੰਜਾਬ ਨਹੀਂ ਵੜਿਆ,
ਜੀ, ਬਿਲਕੁਲ।
ਸਰਸੇ ਵਾਲਾ ਉਦੋਂ ਬਾਅਦ ਪੰਜਾਬ ਦੀ ਧਰਤੀ ਤੇ ਨਹੀਂ ਆਇਆ। ਉਹਨੂੰ ਕਿਹਾ ਫਿਰ ਜੇ ਹਿੰਮਤ ਆ ਤੇ ਫਿਰ ਆ ਕੇ ਵਿਖਾ।
ਜੀ।
ਕੀ ਪਤਾ ਕਿਹਦੇ ਸੇਵਾ ਲਾਉਣੀ ਹੈ ਫਿਰ ਗੁਰੂ ਸਾਹਿਬ ਨੇ ਤੇਰੇ ਹਮਲੇ ਦਾ ਜਵਾਬ ਦੇਣ ਵਾਸਤੇ।
ਜੀ ਬਿਲਕੁਲ।
ਮੌੜ ਵੀ ਹੋਇਆ ਸੀ ਬੰਮ ਧਮਾਕਾ। ਚਲੋ ਗੁਰੂ ਨੇ ਦੇਣੀ ਹੈ ਸੇਵਾ, ਕਿਹਨੂੰ ਬਚਿੱਤਰ ਸਿੰਘ ਜਿੱਦਾਂ ਥਾਪੜਾ ਦਿੰਦੇ ਆ, ਇਹ ਗੁਰੂ ਦੇ ਹੱਥ 'ਚ ਆਏ, ਨਾ ਕੋਈ ਕਿਸੇ ਦਾ ਦਾਅਵਾ ਨਹੀਂ ਹੈ।
ਜੀ ਜੀ।
ਪਰ ਦੂਜੀ ਗੱਲ ਸਾਡੀ ਕੌਮ ਦੀ ਹੈ ਜਿਨ੍ਹਾਂ ਨੇ ਉਹਨੂੰ ਮਾਫ ਕੀਤਾ ਸੀਗਾ।
ਜੀ, ਮੈਂ ਆਹੀ ਗੱਲ ਕਰਨ ਲੱਗਿਆ ਸੀ ਵੀ ਹੁਣ ਜਥੇਦਾਰ ਹਰਪ੍ਰੀਤ ਸਿੰਘ ਹਣਾ ਦਾ ਬਿਆਨ ਆ ਗਿਆ ਕਿ ਸਰਸੇ ਵਾਲੇ ਸਾਧ ਦੇ ਉੱਤੇ ਜਿਹੜੀ ਕਾਰਵਾਈ ਆ ਹੋਣੀ ਚਾਹੀਦੀ ਆ, ਕਿਉਂਕਿ ਪ੍ਰਦੀਪ ਕਲੇਰ ਕਹਿ ਰਿਹਾ ਕਿ ਸਭ ਕੁਝ ਉੱਥੋਂ ਹੋਇਆ।
ਹਾਂ। ਹੂੰ
ਤੇ ਜਦੋਂ ਸਿੱਖ ਕੌਮ ਕਹਿ ਰਹੀ ਸੀ ਉਦੋਂ ਜਥੇਦਾਰ ਸਾਹਿਬ ਦਾ ਇੱਕ ਬਿਆਨ, ਕਿਸੇ ਵੀ ਜਥੇਦਾਰ ਸਾਹਿਬ ਦਾ ਸਾਡੇ ਦਾ ਬਿਆਨ ਨਹੀਂ ਆਇਆ। ਉਸ ਤੋਂ ਪਹਿਲਾਂ ਜੇ ਆਪਾਂ ਗੱਲ ਕਰ ਲਈਏ ਵੀ ਜਿੱਥੋਂ ਸ਼ੁਰੂਆਤ ਹੁੰਦੀ ਆ, ਜਿੱਥੋਂ ਉਹ ਸ਼ੁਰੂ ਕਰਦਾ ਸਾਡੇ ਸਿੱਖਾਂ ਦੇ ਜਜ਼ਬਾਤਾਂ ਨੂੰ, ਜਿੱਥੋਂ ਉਹ ਗੱਲਬਾਤ ਨੂੰ ਸ਼ੁਰੂ ਕਰਦਾ, ਮਹਾਰਾਜ ਦੀ ਪੋਸ਼ਾਕ ਪਾਉਣ ਦੀ ਗੱਲ, ਹਨਾ, ਮਹਾਰਾਜ ਵਰਗਾ ਸਵਾਂਗ ਰਚਨ ਦੀ ਗੱਲ, ਉਦੋਂ ਇਹ ਮਾਫੀਆਂ ਦਿੰਦੇ ਸੀ।
ਹੂੰ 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 ਹੂੰ
ਤੇ ਅੱਜ ਜਦੋਂ ਫਿਰ ਉਸ ਤੋਂ ਬਾਅਦ ਜੋ ਸਿੱਖ ਕੌਮ ਕਹਿੰਦੀ ਸੀ ਵੀ ਜੋ ਕੁਝ ਹੋਇਆ ਇਹ ਸਿਰਸਾ ਵਾਲੇ ਸਾਧ ਨੇ ਕਰਵਾਇਆ, ਉਦੋਂ ਇਹ ਗੱਲ ਕਹਿਣ ਵਾਲੇ ਜਿਹੜੇ ਨੌਜਵਾਨ ਸੀਗੇ, ਜਿਹੜੇ ਸਿੱਖ ਕੌਮ ਦੇ ਆਗੂ ਸੀਗੇ, ਉਹਨਾਂ ਸਾਰਿਆਂ ਦੇ ਉੱਤੇ ਪਰਚੇ ਦਰਜ ਕੀਤੇ ਗਏ ਅਕਾਲੀ ਦਲ ਦੀ ਸਰਕਾਰ ਵੱਲੋਂ। ਤੇ ਅੱਜ ਉਹੀ ਜਥੇਦਾਰ ਕਹਿ ਰਿਹਾ ਕਿ ਕਾਰਵਾਈ ਹੋਣੀ ਚਾਹੀਦੀ ਹੈ।
ਹੂੰ। ਦੇਖੋ ਪਤਾ ਕੀ ਹੈ ਜੀ, ਸਿਆਸਤ ਨੂੰ ਇਹਨਾਂ ਸਿਆਸੀ ਲੋਕਾਂ ਨੂੰ ਤੇ ਇੱਕ ਪਾਸੇ ਰਹਿਣ ਦਿਆ ਕਰੋ। ਇਹਨਾਂ ਦਾ ਮਸਲਾ ਦਾ ਕੁਰਸੀ, ਇਹਨਾਂ ਦੇ ਤੁਸੀਂ ਉਮੀਦ ਨਹੀਂ, ਸਿਆਸਤ ਤੇ ਨਹੀਂ ਤੁਸੀਂ ਕਦੀ ਉਮੀਦ ਕਰ ਸਕਦੇ।
ਹੂੰ ਹੂੰ
ਇਨਸਾਫ ਕੌਮ ਨੇ, ਗੁਰੂ ਸਾਹਿਬ ਨੇ ਆਪ ਲੈਣਾ ਆ।
ਹੂੰ
ਤੁਹਾਨੂੰ ਦੱਸਿਆ ਨਾ, ਉਹ ਚਲੋ ਇਹਦੀ ਕਿਸਮਤ ਚੰਗੀ ਸੀ ਉਦੋਂ ਬਚ ਗਿਆ। ਅੱਜ ਵੀ ਜ਼ਰੂਰਤ ਹੈਗੀ ਹੈ ਇਹਨਾਂ ਦੀ ਸਰਸੇ ਵਾਲੇ ਸਾਧ ਦੀ ਜਾਂ ਹਨੀਪ੍ਰੀਤ ਜਿਹੜੇ ਵੀ ਆ, ਇੱਕਾ ਦੁੱਕਾ ਚੌਕਾ ਇਹ ਹੈਗੀ ਆ, ਤੇ ਆਓ ਇੱਥੇ ਅੰਮ੍ਰਿਤਸਰ ਆ ਕੇ ਵਿਖਾ ਦਿਓ,
ਹੂੰ ਹੂੰ
ਕਿਤੇ ਵੀ ਆ ਕੇ ਵਿਖਾ ਦਿਓ। ਨਹੀਂ ਆ ਸਕਦੇ, ਉਹ ਜਵਾਬ ਦੇ ਦਿੱਤਾ ਹੈ ਕੌਮ ਨੇ। ਹਾਂ, ਸਾਡੀ ਲੀਡਰਸ਼ਿਪ ਕਮਜ਼ੋਰ ਆ, ਇਹ ਗੱਲ ਕਰ ਸਕਦੇ ਆਪਾਂ।
ਜੀ।
ਲੀਡਰਸ਼ਿਪ ਕੀ ਹੈ ਵੀ ਮੈਂ ਤੁਹਾਨੂੰ ਦੱਸ ਦਿੰਦਾ, ਅੱਜ ਤੁਸੀਂ 100 ਮਾੜਾ ਕਹੀ ਜਾਓ ਪ੍ਰੋਫੈਸਰ ਦਰਸ਼ਨ ਸਿੰਘ ਉਹਨਾਂ ਨੂੰ, ਜਥੇਦਾਰ ਸੀ ਕੌਮ ਦੇ। 1999 ਚ ਗੋਬਿੰਦ ਰਾਮ ਦੀ ਗਵਰਨਰ ਨੂੰ ਐਲਾਨ ਕਰ ਦਿੱਤਾ ਸੀ ਜਥੇਦਾਰ ਹੁੰਦਿਆਂ ਵੀ ਅਸੀਂ ਗਵਰਨਰ ਹਾਊਸ ਘੇਰਾਂਗੇ। ਦੋ ਬੀਬੀਆਂ ਦੀ ਬੇਅਦਬੀ ਕੀਤੀ, ਬੇਪਤੀ ਕੀਤੀ ਸੀ ਗੋਬਿੰਦ ਰਾਮ ਨੇ, ਜੇਲ੍ਹ 'ਚ ਲੈ ਗਿਆ ਸੀ ਉਹਨਾਂ ਨੂੰ।
ਜੀ।
ਠੀਕ ਹੈ ਜੀ। ਉਹ ਮਤਲਬ 2 ਘੰਟਿਆਂ ਦੇ ਵਿੱਚ ਥਾਣਾ ਘੇਰਨ ਤੁਰ ਪਏ ਸੀ ਤੇ ਥਾਣਾ ਘੇਰਨ ਤੋਂ ਪਹਿਲਾਂ ਪਹਿਲਾਂ ਗੋਬਿੰਦ ਰਾਮ ਨੂੰ ਗੋਡੇ ਟੇਕਣੇ ਪਏ ਸੀ ਤੇ ਬੀਬੀਆਂ ਛੱਡਣੀਆਂ ਪਈਆਂ ਸੀ।
ਹੂੰ
ਹੈਗੀ ਅੱਜ ਦੇ ਜਥੇਦਾਰ 'ਚ ਕਿਸੇ ਜੁਰਤ
ਹੂੰ
ਹੈਗੀ? ਦੱਸੋ। ਚਲੋ 100 ਮਾੜਾ ਕਹੀ ਜਾਓ, ਹਰ ਕਿਸੇ 'ਚ ਔਗਣ ਹੁੰਦੇ, ਮੇਰੇ 'ਚ ਵੀ ਹੈਗੇ ਆ। ਠੀਕ ਹੈ, ਪ੍ਰਚਾਰਕਾਂ ਨੇ ਆਪਣਾ ਫਰਜ਼ ਨਿਭਾਉਣਾ, ਮਾਂਝੀ ਜੀ ਆਪਣਾ ਫਰਜ਼ ਨਿਭਾ ਰਹੇ ਆ, ਭਾਈ ਪਿੰਦਰਪਾਲ ਜੀ ਆਪਣਾ ਫਰਜ਼ ਨਿਭਾ ਰਹੇ ਆ, ਹਰਪ੍ਰੀਤ ਸਿੰਘ ਮਖੂ ਹੋਣੀ, ਹਰ ਕਿਸੇ 'ਚ ਚਲੋ ਕੋਈ ਨਾ ਕੋਈ ਕਮੀ ਹੁੰਦੀ ਹੈ।
ਜੀ।
ਮਖੂ ਜੀ ਆ, 10-15 ਪ੍ਰਚਾਰਕ ਨੇ ਕੌਮ ਦੇ। ਸਾਡੀ ਜ਼ਿੰਮੇਵਾਰੀ ਗੁਰੂ ਨੇ ਕੀਰਤਨ ਦੀ ਲਾਈ ਹੈ, ਰਬਾਬ ਦੀ ਜ਼ਿੰਮੇਵਾਰੀ ਲਾਈ ਹੈ, ਅਸੀਂ ਆਪਣੀ ਨਿਭਾ ਰਹੇ ਹਾਂ।
ਜੀ।
ਜਥੇਦਾਰ ਕਿਹੜੀ ਜ਼ਿੰਮੇਵਾਰੀ ਨਿਭਾ ਰਿਹਾ?
ਹੂੰ
ਜਾਂ ਛੱਡ ਕੇ ਕੁਰਸੀ ਪਾਸੇ ਹੋ ਜਾਓ। ਜਥੇਦਾਰ ਕੀ ਆ? ਤਨਖਾਹੀਆ ਆ, ਇੱਕ ਗ੍ਰੰਥੀ ਕਥਾਵਾਚਕ ਆ, ਉਹ ਗ੍ਰੇਡ ਆ ਉਹਦੇ ਕੋਲ, ਉਹਦੇ ਅਕਾਊਂਟੈਂਟ ਜਿਹੜਾ ਉਹਦੀ ਤਨਖਾਹ ਪਾਸ ਕਰਦਾ ਜਥੇਦਾਰ ਦੀ, ਉਹ ਕਹਦੇ ਜਥੇਦਾਰ ਜੀ ਅੱਜ ਆਹ ਹੁਕਮਨਾਮਾ ਨਹੀਂ ਜਾਰੀ ਕਰਨਾ, ਉਹਨੇ ਕਹਿਣਾ ਇਹ ਮੇਰੀ ਤਨਖਾਹ ਨਾ ਰੋਕਦੇ ਸਵੇਰੇ, ਮੈਂ ਰਹਿਣ ਦੋ ਪਰੇ।
ਹੂੰ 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 ਹੂੰ
ਬਾਦਲ ਜਾਂ ਹੋਰ ਤਾਂ ਉਹ ਦੂਰ ਦੀ ਗੱਲ ਆ, ਜਥੇਦਾਰ ਘੱਟੋ ਘੱਟ ਕੌਮ ਦਾ ਹੋਵੇ। ਜਥੇਦਾਰ ਸੀ ਫੂਲਾ ਸਿੰਘ ਜਿਨ੍ਹਾਂ ਨੇ ਮੁਲਤਾਨ ਦੀ ਜੰਗ 'ਚ ਅਰਦਾਸ ਕਰਕੇ ਤੁਰ ਪਏ ਸੀ, ਪਰਵਾਹ ਨਹੀਂ ਕੀਤੀ ਮਹਾਰਾਜਾ ਰਣਜੀਤ ਸਿੰਘ ਦਾ, ਖੜ੍ਹ ਜੀ ਅਜੇ ਆ ਲੈਂਦੀ ਹੈ ਫੌਜ, ਕੰਮ ਔਖਾ ਆ।
ਜੀ,
ਕਹਿੰਦਾ ਨਹੀਂ ਹੁਣ ਤਾਂ ਹੋ ਗਈ ਅਰਦਾਸ, ਸ਼ਹਾਦਤ ਵੀ ਹੋ ਗਈ ਸੀਗੀ।
ਅਰਦਾਸ ਹੋ ਗਈ।
ਪੜ੍ਹਿਆ ਹੈ ਨਾ ਇਤਿਹਾਸ, ਸਾਰਿਆਂ ਨੂੰ ਪਤਾ ਨਾ।
ਜੀ ਜੀ ਜੀ,
ਜਥੇਦਾਰ ਭਾਈ ਰਣਜੀਤ ਸਿੰਘ ਜਿਨ੍ਹਾਂ ਨੇ ਸਿਰ ਲਾਇਆ ਨਿਰੰਕਾਰੀ ਦਾ, ਕੋਈ ਪੱਲੇ ਤੇ ਹੈਗਾ, ਕੋਈ ਕੁਰਬਾਨੀ ਤੇ ਹੈਗੀ ਆ, ਕੁਛ ਕੀਤਾ ਤੇ ਹੈਗਾ।
ਕੁਝ ਤਾਂ ਕੀਤਾ।
ਆਹ ਲਾਓ 5 ਸਾਬਕਾ ਜਥੇਦਾਰ, 5 ਕਮੇਟੀ ਬਣਾ ਦਿਓ, ਕੁਛ ਤਾਂ ਕਿਸੇ ਦੇ ਪੱਲੇ ਹੋਵੇ।
ਜੀ,
ਨਹੀਂ ਜ਼ਰੂਰਤ ਹੈਗੀ ਤਾਂ ਬਦਲ ਕੇ ਕੌਮ ਪਾਸੇ ਮਾਰੇ। ਇੰਨਾ ਟਾਈਮ ਤੁਸੀਂ ਸਾਲ ਇੱਕ ਦੇ ਦਿੱਤਾ ਜੀ, ਕੋਈ ਆਹ ਤਾਂ ਕੰਮ ਹੀ ਗਲਤ ਹੋ ਗਿਆ ਸਾਰਾ। ਕੌਮ ਨੇ ਜਵਾਬ ਦੇ ਦਿੱਤਾ ਆ, ਕੌਮ ਨੂੰ ਕੋਈ ਵੰਗਾਰ ਨਹੀਂ।
ਜੀ,
ਦੂਜੀ ਗੱਲ ਆ, ਪੰਜਾਬ ਦੀ ਧਰਤੀ 'ਤੇ ਜੰਮੇ ਹਾਂ ਅਸੀਂ ਅਤੇ ਸਾਨੂੰ ਮੁਹਿੰਮਾਂ 'ਚ ਹੀ ਰਹਿਣਾ ਪੈਣਾ ਆ। ਇਹ ਮਤ ਭੁੱਲੋ, ਸੰਘਰਸ਼ ਸਾਨੂੰ ਹਰ ਸਾਲ ਕਰਨਾ ਪੈਣਾ ਆ ਕਿਸੇ ਨਾ ਕਿਸੇ ਮੁੱਦੇ ਲਈ। ਅਸੀਂ ਗੁਲਾਮੀ ਨਹੀਂ ਨਾ ਐਕਸੈਪਟ ਕਰ ਸਕਦੇ, ਪ੍ਰੋਬਲਮ ਇਹ ਆ।
ਜੀ। ਹਾਂ ਬਾਈ ਜੀ, ਕੌਮ ਨੇ ਤਾਂ ਜਥੇਦਾਰ ਭਾਈ ਜਗਤਾਰ ਸਿੰਘ ਹਵਾਰਾ ਨੂੰ ਜਥੇਦਾਰ ਚੁਣਿਆ, ਪਰ ਹੁਣ ਸਿਸਟਮ ਸਰਕਾਰਾਂ ਨੇ ਸਾਡੇ ਸਿਰ ਦੇ ਉੱਤੇ ਉਹ ਬੰਨਿਆ ਹੋਇਆ ਸ਼੍ਰੋਮਣੀ ਕਮੇਟੀ ਵਾਲਾ।
ਨਹੀਂ ਨਹੀਂ, ਉਹ ਵੀ ਵੇਖੋ ਜੀ, ਜਥੇਦਾਰ ਜਗਤਾਰ ਸਿੰਘ ਹਵਾਰਾ ਸਾਡਾ ਮਾਣ ਆ, ਪਰ ਉਹ ਵੀ ਕੋਈ ਸਿਸਟਮ ਨਹੀਂ ਹੈਗਾ ਜੀ।
ਹੂੰ ਹੂੰ
ਉਹਦੇ ਨਾਲ ਫਿਰ ਜਥੇਦਾਰ ਅਮਰੀਕ ਸਿੰਘ ਅਜਨਾਲੇ ਨੂੰ ਵੀ ਚੁਣਿਆ ਸੀ, ਕਾਬਲ ਹੈਗੇ ਸੀ ਉਹ?
ਜੀ, ਹੂੰ
ਕੀ ਉਹ ਕਾਬਲ ਹੈਗੇ? ਉਹਨਾਂ ਨੇ ਕਾਬਲੀਅਤ ਵਿਖਾਈ ਕੋਈ ਬਾਅਦ ਵਿੱਚ?
ਜੀ
ਜਥੇਦਾਰ ਜਗਤਾਰ ਸਿੰਘ ਹਵਾਰਾ ਤੇ ਅੰਦਰ ਨੇ ਵਿਚਾਰੇ, ਉਹਨਾਂ ਦਾ ਤੇ ਨਾਂ ਵਰਤਿਆ ਗਿਆ ਆ।
ਜੀ,
ਸਿੱਧੀ ਜਿਹੜੀ ਗੱਲ ਮੈਂ ਤੁਹਾਨੂੰ ਕਹਾਂ, ਜੇ ਮੇਰੇ ਤੋਂ ਪੁੱਛਦੇ ਜੇ ਤੇ ਕੋਈ ਕੁਛ ਕਹੀ ਜਾਵੇ, ਮੈਨੂੰ ਨਹੀਂ ਕੋਈ ਮਤਲਬ, ਕਿਉਂਕਿ ਮੈਂ ਕਿਹੜਾ ਕਿਸੇ ਤੋਂ ਲੈ ਕੇ ਖਾਣਾ, ਮੈਂ ਤਾਂ ਆਪਣੀ ਕਿਰਤ ਕਮਾਈ ਕਰਨੀ।
ਹੂੰ
ਉਹਨਾਂ ਦਾ ਤਾਂ ਸਿਰਫ ਨਾਂ ਵਰਤਿਆ ਗਿਆ ਹੈ।
ਹੂੰ
ਕਿਹੜਾ ਮੈਨੂੰ ਦੱਸੋ, ਆ ਅੰਮ੍ਰਿਤਪਾਲ ਹੁਣਾਂ ਨੂੰ, ਆ ਹੋਰ ਨੌਜਵਾਨਾਂ ਨੂੰ ਉਹਨਾਂ ਨੇ ਰਲ ਮਿਲ ਕੇ ਸੁੱਟ ਦਿੱਤਾ ਅੰਦਰ, ਉਹ ਡਿਬਰੂਗੜ੍ਹ ਅਸਾਮ ਜੇਲ੍ਹ 'ਚ ਭੇਜ ਦਿੱਤਾ। ਚਲੋ ਇੱਕ ਪੱਖ ਇਹ ਵੀ ਆ ਵੀ ਉੱਥੇ ਕਿਉਂ ਭੇਜਿਆ ਐਡੀ ਦੂਰ, ਇੱਥੇ ਹੋਰ ਕਿਤੇ ਲਾਗੇ ਭੇਜ ਦਿੰਦੇ।
ਜੀ ਹੂੰ
ਡਿਬਰੂਗੜ੍ਹ ਹੀ ਕਿਉਂ ਭੇਜਿਆ? ਹੋ ਸਕਦਾ ਭੇਜਿਆ ਵਾਪਸ ਲਿਆਉਣ ਵਾਸਤੇ ਹੀ ਹੋਵੇ,
ਅੱਛਾ, ਇਹ ਵੀ ਹੋ ਸਕਦਾ।
ਕੁਛ ਵੀ ਹੋ ਸਕਦਾ ਜੀ। ਕੁਛ ਚੀਜ਼ਾਂ 10 ਸਾਲ ਬਾਅਦ ਸਮਝ ਆਉਣੀਆਂ ਹੁੰਦੀਆਂ।
ਹੂੰ ਹੂੰ ਹੁਣ ਸ਼੍ਰੋਮਣੀ ਕਮੇਟੀ
ਹੁਣ ਆਪਾਂ ਨੂੰ ਪਤਾ ਵਾ ਬੇਅਦਬੀ ਬਾਦਲ ਦੇ ਰਾਜ 'ਚ ਹੋਈ ਸੀਗੀ, ਅਕਾਲੀ ਦਲ ਦੇ ਰਾਜ 'ਚ, ਪਰ ਇਹ ਨਹੀਂ ਆਪਾਂ ਕਹਿ ਸਕਦੇ ਅਕਾਲੀ ਦਲ ਨੇ ਉਹ ਹਮਲਾ ਜਾਂ ਉਹ ਕੰਮ ਕਰਵਾਇਆ ਸੀ।
ਜੀ,
ਉਹ ਕਲੀਅਰ ਹੋ ਗਿਆ ਵੀ ਉਹ ਸਰਸੇ ਵਾਲੇ ਦਾ ਕੰਮ ਸੀ।
ਹੂੰ
ਏਜੰਸੀਆਂ ਦੇ ਬਹੁਤ ਕੰਮ ਹੁੰਦੇ ਇੱਦਾਂ ਦੇ ਜਿਹੜੇ ਨਹੀਂ ਸਮਝ ਆਉਂਦੇ ਸਾਨੂੰ। ਉਹ ਅਸਲ ਦੇ ਵਿੱਚ ਸਾਡੀ ਪਾਟੋ ਧਾੜ ਦਾ ਫਾਇਦਾ ਗੋਰਿਆਂ ਨੇ ਉਸ ਵੇਲੇ ਵੀ ਲਿਆ ਜਦੋਂ ਸਿੱਖ ਰਾਜ ਖਤਮ ਹੋਇਆ।
ਹੂੰ
ਅੱਜ ਦੂਜਾ ਇੱਕ ਹੋਰ ਫਾਇਦਾ ਲੈਣ ਜਾ ਰਹੇ ਆ, ਉਹ ਆ ਅਕਾਲੀ ਦਲ ਖਤਮ ਕਰਨ ਦੀ।
ਹੂੰ
ਅਕਾਲੀ ਦਲ ਸਿੱਖਾਂ ਦੀ ਪਾਰਟੀ ਹੈ, ਪਰ ਕੀ ਹੈ ਕਿ ਉਹਦੇ ਪਹਿਲਾਂ ਹੀ 4-5 ਟੁੱਟੇ ਹੋਏ ਪਏ ਆ।
ਹੂੰ ਹੂੰ
ਇਹ ਕਿਉਂ ਪ੍ਰਧਾਨ ਆ ਕੋਈ ਇੱਕ ਪਰਿਵਾਰ ਦਾ ਬੰਦਾ?
ਜੀ,
ਮੈਨੂੰ ਇਹ ਨਹੀਂ ਗੱਲ ਸਮਝ ਆਉਂਦੀ। ਜਦੋਂ ਅਕਾਲ ਤਖਤ ਸਾਹਿਬ ਤੋਂ ਅਕਾਲੀ ਜਥੇਦਾਰ ਫੂਲਾ ਸਿੰਘ ਸੀਗੇ, ਅੱਜ ਅਕਾਲੀ ਜਿਹੜਾ ਲਫ਼ਜ਼ ਆ ਜਾਂ ਅਕਾਲੀ ਦਲ ਆ, ਜਿਹੜੀ ਸਿੱਖਾਂ ਦੀ ਸਿਆਸੀ ਜਮਾਤ ਆ, ਜਿਹੜੀ ਅਕਾਲ ਤਖਤ ਸਾਹਿਬ ਤੋਂ ਚੱਲਣੀ ਚਾਹੀਦੀ ਸੀ, ਜਿਹਦੀ ਇੱਕ ਇੱਕ ਟਿਕਟ ਅਕਾਲ ਤਖਤ ਸਾਹਿਬ ਤੋਂ ਅਨਾਉਂਸ ਹੋਣੀ ਚਾਹੀਦੀ ਸੀ, ਜਿਹਦਾ ਇੱਕ ਇੱਕ ਬੈਨਰ, ਇੱਕ ਇੱਕ ਪੋਸਟਰ ਅਕਾਲ ਤਖਤ ਸਾਹਿਬ ਤੋਂ ਰਿਲੀਜ਼ ਹੋਣਾ ਚਾਹੀਦਾ ਸੀ, ਮੈਨੂੰ ਦੱਸੋ ਉਹ ਅਕਾਲੀ ਦਲ ਇੱਕ ਪਰਿਵਾਰ ਦੇ ਇੱਕ ਘਰ 'ਚ ਬੈਠ ਕੇ ਫੈਸਲੇ ਹੋ ਰਹੇ ਆ।
ਜੀ, ਜੀ, ਜੀ,
ਕਿਸੇ ਵੀ ਘਰ 'ਚ ਹੋਣ, ਚਾਹੇ ਉਹ ਘਰ ਸਿਮਰਨਜੀਤ ਸਿੰਘ ਮਾਨ ਦਾ ਹੋਵੇ, ਚਾਹੇ ਉਹ ਘਰ 1920 ਅਕਾਲੀ ਦਲ ਵਾਲਿਆਂ ਦਾ ਹੋਵੇ, ਚਾਹੇ ਉਹ ਘਰ ਅਕਾਲੀ ਦਲ ਬਾਦਲ ਦਾ ਹੋਵੇ, ਕਿਸੇ ਦਾ ਵੀ ਹੋਵੇ, ਮੈਨੂੰ ਕੋਈ ਮਤਲਬ ਨਹੀਂ।
ਹੂੰ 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 ਹੂੰ
ਸਤਿਕਾਰ ਮੇਰੇ ਵੱਲੋਂ ਸਾਰਿਆਂ ਦਾ ਜਿਹੜਾ ਚੰਗਾ ਕੰਮ ਕਰੂਗਾ।
ਹੂੰ
ਪਰ ਅਕਾਲੀ ਦਲ ਜਿਹੜੀ ਪਾਰਟੀ, ਉਹ ਕਿਸੇ ਇੱਕ ਦਾ ਨਾਂ ਕਿਉਂ ਆ?
ਹੂੰ
ਅਕਾਲੀ ਦਲ ਅੰਮ੍ਰਿਤਸਰ ਆ ਜੀ, ਜਾਂ ਅਕਾਲੀ ਦਲ ਇੱਦਾਂ ਦੇ, ਫਿਰ ਅਕਾਲੀ ਦਲ ਬਠਿੰਡਾ ਆ ਜਾਊ ਕੱਲ੍ਹ ਨੂੰ।
ਹੂੰ
ਪਰਸੋਂ ਅਕਾਲੀ ਦਲ ਕਾਹਨ ਸਿੰਘ ਵਾਲਾ ਹੋ ਜਾਊਗੀ, ਚੌਥੇ ਅਕਾਲੀ ਦਲ ਪਟਿਆਲਾ ਹੋ ਜਾਊਗੀ।
ਹੂੰ ਹੋਏਗਾ ਜੀ, ਹੋਇਆ ਜੀ। ਹੂੰ
ਆਹ ਕੀ ਗੱਲ ਹੋਈ? ਅਕਾਲੀ ਦਲ ਬਾਦਲ ਆ, ਕੱਲ੍ਹ ਨੂੰ ਅਕਾਲੀ ਦਲ ਕੈਰੋਂ ਹੋ ਜੂ, ਪਰਸੋਂ ਅਕਾਲੀ ਦਲ ਬ੍ਰਹਮਪੁਰਾ ਹੋ ਜੂ, ਆਹ ਇੱਕ ਅਕਾਲੀ ਦਲ ਟਕਸਾਲੀ ਹੋ ਗਈ ਸੀ, ਇੱਦਾਂ ਦੇ 15-20 ਹੋਰ ਅਕਾਲੀ।
ਹੂੰ ਹੂੰ
ਇਹਦਾ ਮਤਲਬ ਇਹ ਹੈ ਵੀ ਤੁਹਾਡੇ 'ਤੇ ਉਹੀ ਨੀਤੀ ਖੇਡੇ।
ਕਿਵੇਂ ਫਿਰ, ਕਿਵੇਂ ਇੱਕ ਅਕਾਲੀ ਦਲ ਹੋ ਸਕਦਾ ਕਿਵੇਂ?
ਜਥੇਦਾਰ, ਕੌਮ ਦਾ ਜਥੇਦਾਰ
ਹੂੰ ਹੂੰ ਜਥੇਦਾਰ ਬਾਦਲਾਂ ਨੇ ਬਿਠਾਇਆ ਹੋਇਆ।
ਬਾਦਲਾਂ ਦਾ ਤੁਸੀਂ ਨਾਂ ਲਈ ਜਾਓ, ਬਾਦਲ ਚਲੇ ਗਏ ਅੱਜ।
ਹੂੰ
ਮੈਂ ਤਾਂ ਕਹਿੰਦਾ ਜਥੇਦਾਰ ਉਹ ਸਿਸਟਮ ਨੇ ਬਿਠਾਇਆ ਵਾ ਜਿਹੜਾ ਸਿਸਟਮ ਸਿੱਖੀ 'ਚ ਹੈਗਾ ਹੀ ਨਹੀਂ।
ਹੂੰ ਇਲੈਕਸ਼ਨ।
ਇਲੈਕਸ਼ਨ, ਤੁਸੀਂ ਪਹਿਲਾਂ ਜਥੇਦਾਰ ਇੱਕ ਹੋਣਾ ਹੀ ਨਹੀਂ ਚਾਹੀਦਾ।
ਹੂੰ ਹੂੰ
ਗੁਰੂ ਸਾਹਿਬ ਨੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਤੋਰਿਆ, ਪੰਜ ਸਿੰਘ ਨਾਲ ਤੋਰੇ, ਕੀ ਉਹ ਕਾਬਲ ਨਹੀਂ ਸੀ ਇਕੱਲਾ?
ਜੀ। ਹੂੰ
ਆਪਣੇ ਨਾਲ ਪੰਜ ਪਿਆਰੇ ਰੱਖੇ।
ਜੀ।
ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ, ਇੱਥੋਂ ਤੱਕ ਕਿ ਗੁਰੂ ਅਰਜਨ ਸਾਹਿਬ ਫੈਸਲਾ ਲੈਂਦੇ ਆ ਆਪਣੇ ਪੁੱਤਰ ਦੇ ਵਿਆਹ ਦਾ, ਤੇ ਫੈਸਲਾ ਸੰਗਤ ਕਰਦੀ ਹੈ ਵੀ ਚੰਦੂ ਦੀ ਬੇਟੀ ਨਾਲ ਨਹੀਂ ਕਰਨਾ।
ਹੂੰ ਹੂੰ
ਗੁਰੂ ਨੇ ਆਪ ਨਹੀਂ ਫੈਸਲਾ ਲਿਆ ਯਾਰ ਇਕੱਲਿਆਂ ਨੇ।
ਜੀ।
ਤੇ ਆਹ ਜਥੇਦਾਰ ਕੌਣ ਹੁੰਦੇ ਇਕੱਲਾ ਫੈਸਲਾ ਲੈਣ ਵਾਲੇ? ਇਹ ਵੀ ਇੱਕ ਜਣਾ, ਉਹ ਵੀ ਉਹ ਜਿਹੜੇ ਕਥਾਵਾਚਕ ਗ੍ਰੰਥੀ ਦੇ ਗ੍ਰੇਡ ਦੇ ਤਨਖਾਹ ਲੈਣ ਵਾਲੇ।
ਹੂੰ ਹੂੰ
ਤੇ ਸਰਸੇ ਵਾਲੇ ਵਰਗੇ ਤੇ ਕਿੱਡੀ ਕੁ ਵੱਡੀ ਚੀਜ਼ ਆ ਸਕਦਾ ਪੰਜਾਬ, ਮੈਨੂੰ ਦੱਸੋ?
ਹੂੰ
ਹਨੀਪ੍ਰੀਤ ਆ ਸਕਦੀ ਪੰਜਾਬ 'ਚ? ਆ ਉਹਨੂੰ ਕਹਿ ਰਹੀ ਕਿ ਕਿਸੇ ਵਿਆਹ 'ਚ ਆ ਕੇ ਵਿਖਾ ਦੇ।
ਹੂੰ ਬਿਲਕੁਲ।
ਐ ਨਹੀਂ ਹੈ, ਕੌਮ 'ਚ ਨਹੀਂ ਕੋਈ ਢਿੱਲ ਹੈਗੀ, ਕੌਮ ਸ਼ੇਰਾਂ ਦੀ ਹੈ।
ਹੂੰ
ਹੁਣ ਗੱਲ ਤੇ ਲੀਡਰਾਂ ਦੀ ਹੈ, ਆਪਣੀਆਂ ਆਪਣੀਆਂ ਰੋਟੀਆਂ ਸੇਕੀ ਜਾਂਦੇ ਆ।
ਹੂੰ ਜੀ।
ਮੈਨੂੰ ਦੱਸੋ, ਆਹ ਕੱਲ੍ਹ ਪਰਸੋਂ ਇਕੱਠ ਹੋਇਆ ਜਿਹੜਾ ਅੰਮ੍ਰਿਤਪਾਲ ਹੋਣਾ ਦੇ, ਕੀ ਹੈ ਭੜਾਸ ਹੀ ਕੱਢੀ ਆ ਅਸੀਂ ਚੈਨਲਾਂ 'ਤੇ, ਬੱਲੇ ਬੱਲੇ ਸ਼ਾਵਾ ਸ਼ਾਵਾ ਹੋਇਆ ਕੁਛ, ਕੀ ਐਲਾਨ ਹੋਇਆ ਅਗਲੇ ਬੰਨੇ ਕੀ ਹੈ?
ਹੂੰ ਹੂੰ
ਕੁਛ ਵੀ ਨਹੀਂ।
ਹੂੰ
ਸਰਕਾਰਾਂ ਤੇ ਦੇਖੋ ਇੱਦਾਂ ਹੀ ਚੱਲਦੀ। ਸਰਕਾਰ ਦਾ ਕੰਮ ਪਤਾ ਕੀ ਹੁੰਦਾ ਵਾ?
ਜੀ
ਪੋਲੀਟਿਕਸ ਦਾ ਕੰਮ ਹੁੰਦਾ ਪ੍ਰਬੰਧ ਨੂੰ ਚਲਾਉਣਾ।
ਜੀ।
ਹੁਣ ਤੁਸੀਂ ਵੇਖੋ ਵੀ ਤੁਸੀਂ ਆਪਣੇ ਸਿੱਖ ਚਿਹਰਿਆਂ ਨੂੰ ਸਾਰੀਆਂ ਪਾਰਟੀਆਂ 'ਚ ਭੇਜੋ ਨਾ।
ਜੀ।
ਤੁਸੀਂ ਮੇਰੀ ਗੱਲ ਸੁਣੋ, ਜ਼ਕਰੀਆ ਖਾਨ ਨਵਾਬੀ ਭੇਜਦਾ, ਲੈ ਕੇ ਕੌਣ ਆਉਂਦਾ ਵਾ?
ਹੂੰ
ਜ਼ਕਰੀਆ ਖਾਨ ਦੇ ਮਤਲਬ ਨੌਕਰੀ ਕਰਦੇ ਆ ਸ਼ਾਹਬਾਜ਼ ਸਿੰਘ, ਸ਼ੁਬੇਗ ਸਿੰਘ ਜੀ, ਉਹ ਲੈ ਕੇ ਆਉਂਦੇ ਆ।
ਜੀ।
ਡਿਸਕਸ ਹੁੰਦੀ ਆ, ਜੱਸਾ ਸਿੰਘ ਆਹਲੂਵਾਲੀਆ ਇਕੱਲੇ ਥੋੜ੍ਹੀ ਐਲਾਨ ਕਰ ਦਿੰਦੇ ਆ, ਸਾਰਿਆਂ ਦੀ ਡਿਸਕਸ ਹੁੰਦੀ।
ਹੂੰ
ਨਵਾਬ ਕਪੂਰ ਸਿੰਘ ਜਿਹੜੇ ਸੇਵਾ ਭਾਵਨਾ ਵੀ ਰੱਖਦੇ, ਉਹਨਾਂ ਨੂੰ ਨਵਾਬੀ ਦਿੱਤੀ ਜਾਂਦੀ। ਕੌਮ ਨੇ ਕਿੱਡੇ ਵੱਡੇ ਫੈਸਲੇ ਲਏ, 80 ਸਾਲ ਬਾਅਦ ਰਾਜ ਸਥਾਪਿਤ ਕੀਤਾ।
ਜੀ। ਹੂੰ ਜੀ।
ਇਹ ਸੀ ਜਥੇਦਾਰ ਤੁਹਾਡੇ ਜਥੇ ਆਪਣੇ। ਹੁਣ ਜਥੇਦਾਰ ਸਾਹਿਬ ਕੁਆਲਿਟੀ ਦਾ ਵਿਖਾਓ। ਰਘਬੀਰ ਸਿੰਘ ਜੀ ਤੁਸੀਂ ਵਿਖਾ ਦਿਓ, ਤੁਹਾਡਾ ਇੰਨਾ ਸੋਹਣਾ ਚਿਹਰਾ, ਦਾੜਾ, ਇੰਨੇ ਉਹ ਗੁਰਬਾਣੀ ਦੇ ਤੁਸੀਂ ਗਿਆਤਾ ਹੋ, ਸਾਰਾ ਕੁਝ ਵਿਖਾ ਦਿਓ। ਜ਼ਰੂਰਤ ਕੁਛ ਨਹੀਂ ਹੁੰਦਾ, ਇੱਕ ਤਨਖਾਹ 'ਤੇ ਨਾ ਡਿੱਗੋ।
ਹੂੰ ਬਿਲਕੁਲ।
ਗਿਆਨੀ ਹਰਪ੍ਰੀਤ ਸਿੰਘ ਜੀ ਨੇ ਵੀ ਚਲੋ ਕੁਛ ਥੋੜ੍ਹਾ ਬਹੁਤ ਅਸੀਂ ਸੋਚਦੇ ਹਾਂ ਵੀ ਬਾਕੀਆਂ ਨਾਲੋਂ ਮੈਂ ਆਪਣੀ 20 ਸਾਲ ਦੀ ਜੇ ਜ਼ਿੰਦਗੀ ਵੇਖਾਂ। ਦੂਜੀ ਗੱਲ ਤੁਸੀਂ ਕੀਤੀ ਪੰਥ, ਪੰਥ ਹੁੰਦਾ ਪੰਥ ਆ ਰਸਤਾ, ਪੰਥ ਕੋਈ ਬੰਦਿਆਂ ਦਾ ਸਮੂਹ ਨਹੀਂ ਹੈ, ਪੰਥ ਨਹੀਂ ਇਕੱਠਾ ਹੁੰਦਾ ਹੁੰਦਾ,
ਜੀ। ਹੂੰ ਹੂੰ ਬਿਲਕੁਲ।
ਪੰਥ ਦੇ ਲੋਕ ਇਕੱਠੇ ਹੁੰਦੇ ਆ। ਰਸਤਾ ਹੈ ਨਾ, ਰਸਤੇ 'ਤੇ ਆਪਾਂ ਖੜ੍ਹੇ ਹਾਂ, ਕੌਮ ਹੁੰਦੀ ਹੈ, ਪੰਥ ਰਸਤਾ ਹੈ।
ਜੀ। ਹੂੰ
ਨਾਨਕ ਨਿਰਮਲ ਪੰਥ ਚਲਾਇਆ, ਬਾਬਾ ਨਾਨਕ ਨੇ ਇੱਕ ਨਿਰਮਲ ਪੰਥ ਦੇ ਦਿੱਤਾ ਸਾਨੂੰ। ਉਹ ਪੰਥ 'ਤੇ ਚੱਲਣ ਵਾਲੇ ਅਸੀਂ ਪੰਥੀ ਹਾਂ।
ਜੀ।
ਅਸੀਂ ਸਿੱਖ ਪੰਥ ਦੇ ਮਤਲਬ ਸਿੱਖੀ ਅਡੋਪਟ ਕੀਤੀ ਹੈ।
ਜੀ।
ਮੈਂ ਇਸੇ ਤਰ੍ਹਾਂ ਹੀ ਹੁਣ ਸਾਡੇ ਵੀਰ ਆ, ਜਿੱਦਾਂ ਲੱਖਾ ਸਿਧਾਣਾ ਵੀਰ ਆ, ਕਿੱਡੇ ਸੋਹਣਾ ਇਹਨਾਂ ਕੋਲ ਮੁੱਦੇ ਆ, ਕਿੰਨਾ ਸੋਹਣਾ ਕੰਮ ਕਰਦੇ ਆ।
ਜੀ।
ਕਈ ਵਾਰੀ ਕੌਮ ਦੀ ਵੀ ਗੱਲ ਕਰਦੇ, ਪਰ ਫਿਰ ਥੋੜ੍ਹਾ ਜਿਹਾ ਅਫਸੋਸ ਹੁੰਦਾ ਕਿ ਤੁਸੀਂ ਆਓ ਯਾਰ, ਹੁਣ ਬਥੇਰੀ ਜ਼ਿੰਦਗੀ ਵੇਖ ਲਈ, ਕਿੰਨੇ ਧੱਕੇ ਖਾ ਲਏ ਤੁਸੀਂ, ਕਿੰਨੀਆਂ ਵਾਰੀ ਤੁਹਾਡੇ ਲਾਗੋਂ ਦੀ ਤੁਹਾਨੂੰ, ਤੁਸੀਂ ਆਪ ਹੀ ਕਹਿੰਦੇ ਸਾਨੂੰ ਜ਼ਿੰਦਗੀ ਬੋਨਸ ਆ।
ਮੌਤ। ਹੂੰ ਹੂੰ
ਤੇ ਆਓ ਗੁਰੂ ਦਾ ਬਾਬਾ ਬੰਦਾ ਸਿੰਘ ਬਹਾਦਰ ਵਾਂਗੂ ਆਓ, ਮਾਧੋ ਦਾਸ ਬਿਰਾਗੀ ਤੋਂ ਆਓ, ਗੁਰੂ ਦਾ ਬਣੋ ਖਾਲਸਾ, ਗੁਰੂ ਬਖਸ਼ਿਸ਼ ਕਰਨਗੇ।
ਹੂੰ ਹੂੰ
ਆਓ ਜਾਓ, ਚਲੋ ਸਿਸਟਮ ਦੇ ਵਿੱਚ ਇਲੈਕਸ਼ਨ ਲੜੋ। ਉਹ ਕਿੱਡਾ ਸੋਹਣਾ ਇੱਕ ਵੀਰ ਬੋਲਿਆ ਸੀ, ਉਹਦਾ ਨਾਮ ਸੀ ਕਮਲਜੀਤ ਸਿੰਘ ਸ਼ਾਇਦ, ਹਾਂ ਬਰਾੜ, ਉਹ ਕਿੱਡੇ ਸੋਹਣੀ ਉਹਨੇ ਤਕਰੀਰਾਂ ਦਿੱਤੀਆਂ।
ਹੂੰ। ਕਮਲਜੀਤ ਬਰਾੜ। ਹੂੰ
ਸਿਸਟਮ 'ਚ ਆਓ, ਤਰੀਕੇ ਨਾਲ ਆਓ, ਵਿਚਾਰਾਂ ਦੀ ਲੜਾਈ ਵੀ ਲੜੋ।
ਹੂੰ ਹੂੰ।
ਸਾਡੇ ਕੋਲ ਹਥਿਆਰ ਤੇ ਦਿੱਤਾ ਹੀ ਆ ਗੁਰੂ ਨੇ, ਛੱਡਣਾ ਤੇ ਲੱਗੇ ਨਹੀਂ ਅਸੀਂ, ਕਿਰਪਾਨਾਂ ਆਪਾਂ ਸੁੱਟਣ ਤੇ ਲੱਗੇ ਨਹੀਂ, ਜਿੱਥੇ ਲੋੜ ਪਊਗੀ ਉਹ ਵੀ ਵਰਤਾਂਗੇ।
ਜੀ ਜੀ। ਹੂੰ
ਪਰ ਦੂਜੇ ਪਾਸੇ ਵੇਖੋ, ਇੱਕ ਸਿਆਸੀ ਜਮਾਤ ਤਿਆਰ ਕਰੋ ਆਪਣੀ, ਵਧੀਆ ਹੈਗੀ ਆ ਤੁਹਾਡੇ ਕੋਲ ਬਣੀ ਬਣਾਤੀ, ਉਹਦੇ ਉੱਤੋਂ ਆ ਝਾੜੋ ਆ ਜਿਹੜੇ ਲੱਗੇ ਆ ਨਾਲ ਬਰੈਕਟਾਂ ਦੇ ਵਿੱਚ ਨਾ, ਕੋਈ ਬਾਦਲ, ਕੋਈ ਅੰਮ੍ਰਿਤਸਰ, ਕੋਈ ਪਟਿਆਲਾ, ਕੋਈ ਟਕਸਾਲੀ, ਕੋਈ ਦੂਜੀ, ਕੋਈ ਤੀਜੀ।
ਹੂੰ ਹੂੰ ਹੂੰ
ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਹੋਵੇ। ਟਿਕਟਾਂ ਕਿੱਥੋਂ ਅਨਾਉਂਸ ਹੋਣ? ਅਕਾਲ ਤਖਤ ਸਾਹਿਬ ਤੋਂ। ਬਸ ਇੰਨਾ ਹੀ ਕੰਮ ਆ, ਜਥੇਦਾਰ ਕਰੇ ਜੁਰਤ। ਮੈਂ ਸੋਲਿਊਸ਼ਨ ਤਾਂ ਮੈਂ ਕੁਛ ਜਿੰਨਾ ਕੁ ਆਪਾਂ ਕਰ ਸਕਦੇ ਕਰ ਸਕਦੇ। ਇਹਨਾਂ ਕੋਲ ਤਾਂ ਗੰਦੇ ਗਾਣੇ ਨਹੀਂ ਬੰਦ ਹੋਏ। ਮੈਂ ਗਿਆਨੀ ਹਰਪ੍ਰੀਤ ਸਿੰਘ ਹੋਣਾਂ ਦੀ ਦਾਦ ਦਿੰਦਾ, ਜਿਨ੍ਹਾਂ ਨੇ ਘੱਟੋ ਘੱਟ ਹੁਕਮਨਾਮਾ ਤਾਂ ਜਾਰੀ ਕੀਤਾ ਕਿ ਜਿਹੜੀ ਬੇਅਦਬੀ ਦੀ ਤੁਸੀਂ ਗੱਲ ਤੋਰੀ ਵੀ ਗੰਦੇ ਗਾਣਿਆਂ 'ਤੇ ਸ਼ਬਦ ਪੜ੍ਹਦੇ ਅੰਦਰ ਬੈਠੇ ਕੀਰਤਨੀਏ, ਤੇ ਉਹ ਨਹੀਂ ਅਜੇ ਤੱਕ ਕੀਰਤਨੀਏ ਨਹੀਂ, ਮੈਂ ਉਹਨਾਂ ਨੂੰ ਕਹਿੰਦਾ ਰਾਗੀ ਕਹੂੰਗਾ ਮੈਂ ਉਹਨੂੰ, ਰਾਗੀ ਨਾਦੀ ਬੇਦੀ, ਕਲਾਕਾਰ ਵੀ ਹੋ ਸਕਦੇ ਆ ਉਹ ਜੀ ਸਾਡੇ ਨਾਲੋਂ, ਪਰ ਉਹ ਅੰਦਰ ਗੰਦੇ ਗਾਣਿਆਂ 'ਤੇ ਕਈ ਸ਼ਬਦ ਲੱਗੇ।
ਹੂੰ ਜੀ, ਹੂੰ ਹੂੰ
ਮੈਂ ਇੱਕ ਤੁਹਾਨੂੰ ਦੱਸ ਹੀ ਦਿੰਦਾ, ਜੇ ਕੋਈ ਕੱਲ੍ਹ ਨੂੰ ਸਵਾਲ ਆਉਣਾ ਜੀ ਕਿਹੜਾ ਸ਼ਬਦ, ਸਿਰ ਕਰ ਬੈਸੋ ਅਰਜਨ ਪਿਆਰੇ, ਗੌੜੀ ਮਹੱਲਾ ਪੰਜਵਾਂ ਸ਼ਬਦ ਆ, ਉਹ ਕਾਲੇ ਡੋਰੀਏ ਦੀ ਧੁਨ ਦੇ ਉੱਤੇ ਲਾਇਆ ਹੋਇਆ ਭੈਰਵੀ ਚ ਰਾਗ, ਗੌੜੀ 'ਚ ਨਹੀਂ ਹੈ ਉਹ।
ਹੂੰ ਹੂੰ। ਅੱਛਾ। ਹੂੰ
ਇਹੀ ਬੰਦ ਕਰ ਦਿਓ, ਬੇਅਦਬੀ ਨਹੀਂ ਆ।
ਹੂੰ।
ਕਿਸੇ ਸ਼ਰਾਬੀ ਦੀ ਗੰਦੀ ਧੁਨ ਬਣੀ ਹੋਈ, ਤੁਸੀਂ ਗੁਰੂ ਦੀਆਂ ਧੁਨਾਂ 'ਤੇ ਗਾਓ ਨਾ, ਗੁਰੂ ਨੇ ਉੱਤੇ ਸਿਰਲੇਖ ਦਿੱਤਾ, ਉਹ ਬੇਅਦਬੀ ਇੰਨਾ ਹੀ ਜਥੇਦਾਰ
ਇਹ ਨਿਘਾਰਤਾ ਤਾਂ ਆਈ ਉੱਤੇ ਕੋਈ ਕੁੰਡਾ ਹੈ ਨਹੀਂ।
ਕੁੰਡੇ ਹੈਗੇ ਆ, ਕੁੰਡਿਆਂ ਨਾਲ ਸਮਾਨ ਨਹੀਂ ਚੰਗਾ ਟੰਗਿਆ,
ਅੱਛਾ। ਹੂੰ ਹੂੰ।
ਕੁੰਡੇ ਹੈਗੇ ਆ। ਹੁਣ ਆਹ ਅਕਾਲ ਤਖਤ ਸਾਹਿਬ ਦੀ ਸਿਸਟਮ ਮਹਾਨ ਹੈ, ਸਿੱਖ ਦੀ ਸਿੱਖੀ ਦੀ ਸ਼ਾਨ ਆ, ਉਹਦਾ ਵਾ ਜਥੇਦਾਰ।
ਅਕਾਲ ਤਖਤ ਸਾਹਿਬ ਮਹਾਨ ਹੈ, ਜਥੇਦਾਰ ਦੇ ਅਹੁਦਾ ਮਹਾਨ ਹੈ।
ਕੁੰਡੇ ਬੜੇ ਵਧੀਆ ਵਾ, ਕੁੰਡਿਆਂ ਦੇ ਉੱਤੇ ਸਮਾਨ ਬੜਾ ਮਾੜਾ ਟੰਗਿਆ ਗਿਆ।
ਹੂੰ ਹੂੰ
ਕੁੰਡੇ ਨਹੀਂ ਮਾੜੇ, ਕੁੰਡੇ ਸਾਡੀ ਦੇਖੋ ਪ੍ਰਬੰਧਕ ਕਮੇਟੀ ਆ, ਸਾਡੀ ਕੌਮ ਆ, ਕੁੰਡਾ ਅਕਾਲ ਤਖਤ ਸਾਹਿਬ ਆ, ਅਕਾਲ ਤਖਤ ਸਾਹਿਬ ਦਾ ਅਹੁਦਾ ਆ, ਪਰ ਕੁੰਡਿਆਂ ਦੇ ਉੱਤੇ ਸਮਾਨ ਮਾੜਾ ਟੰਗਿਆ ਗਿਆ।
ਹੂੰ ਹੂੰ
ਉਹ ਸਮਾਨ ਕਿੱਦਾਂ ਲਾਹੁਣਾ ਹੁਣ ਉਹ ਕੌਮ ਜਾਣਦੀ ਆ, ਲਾਉਣਗੇ ਜ਼ਰੂਰ ਇਹਨਾਂ ਨੂੰ।
ਹੂੰ
ਅੱਗੇ ਕਿੱਥੇ ਆ ਗਿਆਨੀ ਗੁਰਬਚਨ ਸਿੰਘ ਦਾ ਲੈਂਦਾ ਕੋਈ ਨਾਂ, ਵੇਖਿਆ ਕਦੀ ਕਿਸੇ ਸਮਾਗਮ 'ਚ ਆਉਂਦਾ ਉਹਨੂੰ?
ਹੂੰ।
ਜੇ ਕਰਤੂਤਾਂ ਮਾੜੀਆਂ ਕਰੋਗੇ ਤੇ ਫਿਰ ਤਵਾਰੀਖ ਜਿਹੜੀ ਆ ਉਹ ਪੱਲੇ ਵੀ ਇਹੋ ਕੁਛ ਹੀ ਪਾਊਗੀ।
ਬਿਲਕੁਲ।
ਜੋ ਮਰਜ਼ੀ ਪਿੱਟੀ ਜਾਓ ਕੌਮ ਨੂੰ, ਨਹੀਂ ਬੁੱਤ ਲੱਗਣੇ ਤੁਹਾਡੇ।
ਹੂੰ। ਅੱਜ SGPC ਕਹਿ ਰਹੀ ਹੈ ਕਿ ਬੰਦੀ ਸਿੰਘਾਂ ਦੀ ਲੜਾਈ ਲੜ ਰਹੇ ਹਾਂ, ਉਹ ਕੀ ਲੱਗਦਾ ਲੜ ਰਹੀ SGPC ਲੜਾਈ ਜਾਂ ਉਹ ਵੀ ਸਿਰਫ ਇੱਕ ਸਿਆਸਤ ਆ ਜਿਵੇਂ ਪਹਿਲੇ ਸ਼ੁਰੂ ਤੋਂ?
ਤੇ ਜੇ ਚੂਹਿਆਂ ਵਾਲੀ ਲੜਾਈ ਲੜ ਰਹੇ, ਚੂਹਿਆਂ ਵਾਲੀ ਲੜਾਈ ਕਹਿੰਦੇ ਇਹਨੂੰ।
ਹੂੰ। ਕਿੱਦਾਂ? ਹੂੰ। ਕਿੱਦਾਂ?
ਮੈਂ ਕਹਿ ਦਿੱਤਾ ਬਾਬਾ ਜੀ, ਐਲਾਨ ਕਰੇ ਜਥੇਦਾਰ ਸਾਹਿਬ ਤੁਹਾਡਾ ਹੀ ਹੈ, ਐਲਾਨ ਕਰਵਾਓ ਉੱਥੇ ਜਾ ਕੇ। ਬਾਬਾ ਜੀ ਜੇ ਅਗਲਾ 1999 'ਚ ਗਵਰਨਰ ਦਾ ਬੂਹਾ ਘੇਰਨ ਨੂੰ ਘੇਰ ਕੇ ਦਾ ਐਲਾਨ ਕਰਕੇ ਗੋਬਿੰਦ ਰਾਮ ਨੂੰ ਮਜਬੂਰ ਹੋਣਾ ਪੈਂਦਾ 2 ਘੰਟਿਆਂ 'ਚ 2 ਬੀਬੀਆਂ ਨੂੰ ਛੱਡਣ ਤੇ 1999 'ਚ, ਜਿਹਨੂੰ ਤੁਸੀਂ 100 ਮਾੜਾ ਕਹੀ ਜਾਂਦੇ ਜੇ ਪ੍ਰੋਫੈਸਰ ਦਰਸ਼ਨ ਸਿੰਘ ਹੋਣਾ ਨੂੰ, ਮੈਂ ਕੋਈ ਉਹਨਾਂ ਦਾ ਉਹ ਨਹੀਂ ਹੈ, ਨੁਮਾਇੰਦਾ ਨਹੀਂ, ਪਰ ਤੁਸੀਂ ਕੀ ਇੱਕ ਜੁਰਤ ਕੀਤੀ ਹੈ?
ਹੂੰ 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 ਹੂੰ
ਇੰਨੀਆਂ ਜਥੇਬੰਦੀਆਂ ਸਾਡੀਆਂ ਜੀ, ਇੰਨੇ ਪ੍ਰਦਰਸ਼ਨ, ਐਡੇ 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 ਵੱਡੇ ਕੀਰਤਨ ਦਰਬਾਰ, ਐਡੀਆਂ ਐਡੀਆਂ ਨਿਹੰਗ ਜਥੇਬੰਦੀਆਂ, ਐਡਾ ਐਡਾ ਸਿਸਟਮ, ਤੇ ਅਸੀਂ ਤਰਲੇ ਲੈਣ ਦਾ, ਅਸੀਂ ਕੋਈ ਧਰਨਿਆਂ ਵਾਲੀ ਕੌਮ ਆ?
ਹੂੰ
ਮੈਨੂੰ ਦੱਸੋ, ਗੁਰੂ ਸਾਹਿਬ ਨੇ ਕਿੱਦਣ ਕਿਹਾ ਸੀ ਤੁਸੀਂ ਜਾ ਕੇ ਔਰੰਗਜ਼ੇਬ ਦੇ ਬੂਹੇ ਅੱਗੇ ਬੈਠੋ, ਵਜ਼ੀਰ ਖਾਨ ਦੇ ਸਰਹੰਦ ਦੇ ਮੋਰਚਾ ਲਾ ਦਿਓ, ਜਾ ਕੇ ਬਾਹਰ-ਬਾਹਰ ਬਹਿ ਜਾਓ, ਲੰਗਰ ਲਾ ਲਓ, ਨਾਲੇ ਦੂਜਿਆਂ ਨੂੰ ਅੱਧਾ ਛਕਾਈ ਜਾਓ, ਨਾਲੇ ਆਪ।
ਜੀ ਹੂੰ ਹੂੰ
ਕੀ ਧਰਨਿਆਂ ਦੀ ਕੌਮ ਆ ਅਸੀਂ?
ਹੂੰ ਜਦੋਂ ਤੁਸੀਂ ਕਿਹਾ ਸੀਗਾ ਕਿ ਅਕਾਲੀ ਦਲ ਨੂੰ ਖਤਮ ਕਰਨ ਦੇ ਲਈ ਇਹ ਸਾਜ਼ਿਸ਼ਾਂ ਰਚੀਆਂ ਜਾਂਦੀਆਂ, ਤੇ ਕੀ ਇਹਨਾਂ ਲੋਕਾਂ ਨੂੰ ਨਹੀਂ ਪਤਾ?
ਸਮਝੋ ਨਾ ਉਹਨਾਂ ਨੂੰ।
ਜਿਹੜੇ ਲੋਕ ਅਕਾਲੀ ਦਲ ਚਲਾ ਰਹੇ, ਉਹਨਾਂ ਲੋਕਾਂ ਨੂੰ ਨਹੀਂ ਪਤਾ ਕਿ ਸਾਡਾ ਅਕਾਲੀ ਦਲ ਨੂੰ ਖਤਮ ਕੀਤਾ ਜਾ ਰਿਹਾ, ਜਾਂ ਜਿਹੜੀਆਂ ਕਰਤੂਤਾਂ ਉਹਨਾਂ ਲੋਕਾਂ ਨੇ ਕੀਤੀਆਂ ਆ ਉਹ ਵੀ ਏਜੰਸੀਆਂ ਤੋਂ ਕਰਵਾਈਆਂ ਗਈਆਂ?
ਚਲਾ ਚਲਾ ਹੀ ਚਲਾ ਹੀ ਹੋ ਰਹੇ ਆ, ਚਲਾ ਹੀ ਹੋ ਰਹੇ ਆ, ਚਲਾ ਕੁਛ ਬੰਦੇ ਚੰਗੇ ਬੈਠੇ ਹੋਏ ਵਿੱਚ, ਮੈਂ ਕਿਹੜਾ ਕਿਸੇ ਦਾ ਪਰਸਨਲ ਨਾਂ ਲਊਂਗਾ, ਪਰ ਮੋਸਟਲੀ ਚਲਾ ਹੀ ਹੋ ਰਹੇ ਆ ਜਿਹੜੇ ਖਤਮ ਹੀ ਕਰਨਾ ਇਹ ਸਾਰਾ ਕੁਝ।
ਹੂੰ ਜੀ ਹੂੰ
ਸਮਝੋ ਉਹਨਾਂ ਨੂੰ, ਪਤਾ ਵਾ ਕੌਮ ਨੂੰ ਕੌਣ ਚਲਾ ਰਿਹਾ,
ਓਕੇ। ਹੂੰ
ਚਲਾ ਹੀ ਹੋ ਰਹੇ ਆ।
ਜੋ 78 ਦੇ ਵਿੱਚ ਹੋਇਆ, ਜੋ 84 ਦੇ ਵਿੱਚ ਹੋਇਆ, ਜਾਂ ਆਪਾਂ 15 ਦੇ ਵਿੱਚ ਕਹਿ ਲਈਏ ਕਿ ਸਰਸੇ ਵਾਲੇ ਸਾਧ ਨੂੰ ਸਾਰੀ ਦੁਨੀਆ, ਸਾਰੀ ਸਿੱਖ ਕੌਮ, ਸੰਗਤ ਜੀ, ਸਾਰੇ ਲੋਕ ਰੋ ਰੋ ਕੇ ਪਿੱਟ ਪਿੱਟ ਕੇ ਕਹਿੰਦੇ ਰਹੇ ਕਿ ਸਰਸੇ ਵਾਲੇ ਸਾਧ ਨੇ ਕੀਤਾ ਆ, ਉਹਦੇ ਚੇਲਿਆਂ ਨੇ ਕੀਤਾ ਆ, ਸਾਧ ਨੇ ਕਰਵਾਇਆ ਆ। ਪਰ ਉਸ ਸਮੇਂ ਦੀ ਸਰਕਾਰ, ਜਿਹੜੇ ਆਪਣੇ ਆਪ ਨੂੰ ਅਕਾਲੀ ਦਲ ਦੀ ਸਰਕਾਰ ਕਹਾਉਂਦੀ ਸੀ, ਉਹਦੇ ਕੰਨ ਤੇ ਜੂੰ ਤੱਕ ਨਹੀਂ ਸਰਕੀ। ਕਿ ਉਹ ਮਜਬੂਰ ਸੀਗੇ, ਉਹਦੇ ਉੱਤੇ ਕਾਰਵਾਈ ਕਰ ਨਹੀਂ ਸਕੇ ਜਾਂ ਕਰ ਸਕਦੇ ਸੀ ਆਪਦੀ ਯਾਰੀ ਨਿਭਾਈ ਵੋਟਾਂ ਦੀ ਖਾਤਰ?
ਉਹ ਗੱਲ ਇੱਦਾਂ ਜੀ ਵੇਖੋ ਕਰ ਉਹ ਵੇਖੋ ਜੀ, ਮੈਂ ਤੁਹਾਨੂੰ ਉਹੀ ਕਹਿਣਾ, ਗੱਲ ਤਾਂ ਮਸਲਾ ਤੇ ਸਿਰਫ ਵੋਟ ਪੋਲਿਟਿਕਸ ਦਾ ਹੀ ਹੈ, ਠੀਕ ਹੈ।
ਹੂੰ
ਇਹਨਾਂ ਨੂੰ ਕੁਰਸੀਆਂ, ਇਹਨਾਂ ਨੂੰ ਲੱਗਦਾ ਵਾ, ਪਰ ਇਹ ਕੁਰਸੀ ਇਹਨਾਂ ਨੂੰ ਵੀ ਭੁਲੇਖਾ ਹੈ ਵੀ ਕੋਈ ਐਡੇ ਜਿਹਦੇ ਸਿਆਣੇ ਹੁੰਦੇ ਤੇ ਵਾਕਿਆ ਕੌਮ ਨਾਲ ਖੜਦੇ। ਇਹਨਾਂ ਨੂੰ ਲੱਗਦਾ ਸਾਨੂੰ ਉਹਨਾਂ ਦੀਆਂ ਵੋਟਾਂ ਜਿਤਾਉਂਦੀਆਂ, ਆਪੋ ਆਪਣਾ ਗਣਿਤ ਲਾਇਆ ਹੋਇਆ ਇਹਨਾਂ ਨੇ।
ਹੂੰ
ਪਰ ਅਸਲ ਦੇ ਵਿੱਚ ਕੀ ਹੈ ਵੀ ਤੁਸੀਂ ਉਦਣ ਹਾਰ ਗਏ ਸੀ ਜਿੱਦਣ ਤੁਸੀਂ ਸਰਸੇ ਵਾਲਿਆਂ ਨੂੰ ਮਾਫੀ ਦਿੱਤੀ, ਉਦਣ ਹੀ ਹਾਰ ਗਏ ਸੀ ਤੁਸੀਂ।
ਹੂੰ
ਹੁਣ ਦੁਬਾਰਾ ਜੇ ਅਕਾਲੀ ਦਲ ਖੜ੍ਹੀ ਕਰਨੀ ਆ, ਜੇ ਪੰਜਾਬ ਹਿੱਤ 'ਚ ਖੜ੍ਹੀ ਕਰਨੀ ਆ, ਜੇ ਕੌਮ ਹਿੱਤ 'ਚ ਖੜ੍ਹੀ ਕਰਨੀ, ਤੇ ਫਿਰ ਸ਼੍ਰੋਮਣੀ ਅਕਾਲੀ ਦਲ ਹੋਵੇ, ਬਰੈਕਟ 'ਚ ਨਾ ਕੁਛ ਹੋਵੇ, ਨਾ ਬਾਦਲ, ਨਾ ਅੰਮ੍ਰਿਤਸਰ, ਨਾ 1920, ਨਾ ਦੂਜੀ, ਨਾ ਤੀਜੀ, ਨਾ ਚੌਥੀ।
ਹੂੰ
ਕੱਲ੍ਹ ਨੂੰ ਤੇ ਫਿਰ 15-20 ਇੱਦਾਂ ਹੋਰ ਬਣ ਜਾਣਗੀਆਂ, ਮੈਂ ਪਹਿਲਾਂ ਵੀ ਕਿਹਾ ਤੁਹਾਨੂੰ।
ਜੀ।
ਜੇ ਤਾਂ ਉਹ ਕਰਨਾ, ਜੇ ਨਹੀਂ ਤਾਂ ਫਿਰ ਕੋਈ ਨਹੀਂ, ਗੁਰੂ ਸਾਹਿਬ ਦੀ ਕੌਮ ਆ, ਗੁਰੂ ਸਾਹਿਬ ਦੇ ਆਪ ਹੀ ਕਿਰਪਾ ਕਰਨੀ, ਫਿਰ ਚਿੰਤਾ ਵਾਲੀ ਵੀ ਕੋਈ ਗੱਲ ਨਹੀਂ। ਦੂਜੀ ਗੱਲ ਆ, ਚਲੋ ਭਾਵੇਂ ਅਸੀਂ ਵੀ ਬੋਲ ਰਹੇ ਹਾਂ ਜਾਂ ਉਹ ਪ੍ਰੋਗਰਾਮ ਹੋਇਆ ਉੱਦਣ ਅੰਮ੍ਰਿਤਸਰ, ਹੈ ਤਾਂ ਪੜ੍ਹਾ ਸੀ ਆ ਪ੍ਰੋਗਰਾਮ, ਤਾਂ ਸਾਡੇ ਕੋਲ ਅੱਗੇ ਦੇਣ ਲਈ ਤਾਂ ਕੁਛ ਵੀ ਨਹੀਂ, ਅਸੀਂ ਆਪਣੇ ਤੌਰ 'ਤੇ ਲਾਈ ਜਾਂਦੇ, ਕੁਛ ਨਾ ਕੁਛ ਐਫਰਟ ਕਰੀ ਜਾਂਦੇ ਜਿੰਨੀ ਗੁਰੂ ਨੇ ਸਾਨੂੰ ਬਖਸ਼ਿਸ਼ ਕੀਤੀ ਆ।
ਹੂੰ ਹੂੰ
ਪਰ ਜਿਨ੍ਹਾਂ ਨੂੰ ਜ਼ਿੰਮੇਵਾਰੀ ਲਈ ਆ ਨਾ, ਜਿਨ੍ਹਾਂ ਨੇ ਕੌਮ ਦੇ ਵੱਡੇ ਅਹੁਦਿਆਂ ਦੀ ਕੁੰਡਿਆਂ ਦੇ ਉੱਤੇ ਹੱਥ ਪਾ ਕੇ ਬੈਠੇ ਆ, ਉਹਨਾਂ ਨੂੰ ਸਾਡੀ ਘੱਟੋ ਘੱਟ ਇਹੀ ਵੰਗਾਰ ਆ ਵੀ ਯਾਰ ਕਰ ਲਓ ਜੁਰਤ, ਕੌਮ ਤੁਹਾਨੂੰ ਯਾਦ ਕਰੂਗੀ, ਕਰ ਲਓ ਜੁਰਤ।
ਹੂੰ ਹੂੰ
ਜੇ ਅੱਜ ਪ੍ਰੋਫੈਸਰ ਦਰਸ਼ਨ ਸਿੰਘ ਦਾ ਮੈਂ ਨਾਂ ਲਿਆ 1999 ਦੀ ਘਟਨਾ ਦਾ, ਤੇ ਜੇ ਉਹਨੇ ਜੁਰਤ ਕੀਤੀ ਤੇ ਅੱਜ ਨਾਂ ਤਾਂ ਹੈਗਾ ਨਾ, ਉਹਦੇ ਬਰਾਬਰ ਦਾ ਕੰਮ ਕਰ ਜੋ।
ਹੂੰ ਹੂੰ ਬਿਲਕੁਲ। ਹੂੰ ਬਿਲਕੁਲ।
ਐਵੇਂ ਫਿਰ ਇੱਦਾਂ ਨਾ ਹਾਥੀ ਘੋੜੀ ਭਜਾ ਕੇ ਫਿਰ ਕੀ ਕਰ ਲਾਂਗੇ ਆਪਾਂ ਫਿਰ? ਕੁਛ ਵੀ ਨਹੀਂ।
ਹੁਣ ਲਾਸਟ ਦੇ ਉੱਤੇ ਹੁਣ ਇਲੈਕਸ਼ਨਾਂ ਦਾ ਸਮਾਂ ਹੈਗਾ, ਹੁਣ ਪਿੰਡਾਂ ਦੇ ਵਿੱਚ, ਘਰਾਂ ਦੇ ਵਿੱਚ, ਸਾਡੇ ਸਿੱਖਾਂ ਦੇ ਘਰਾਂ ਦੇ ਵਿੱਚ ਆਉਣਾ ਤੇ ਆਣ ਕੇ ਕਹਿਣਾ ਕਿ ਅਸੀਂ ਬੰਦੀ ਸਿੰਘਾਂ ਦੀ ਲੜਾਈ ਲੜ ਰਹੇ ਹਾਂ, ਕਿਸੇ ਨੇ ਕਹਿਣਾ ਅਸੀਂ ਆਹ ਕਰ ਰਹੇ ਹਾਂ, ਕਿਸੇ ਨੇ ਕਹਿਣਾ ਅਸੀਂ ਆਹ ਕਰ ਰਹੇ ਹਾਂ। ਕੌਮ ਕੀ ਕਰੇ, ਸਿੱਖ ਕੀ ਕਰਨ, ਹੁਣ ਵੋਟਾਂ ਕਿਹਨੂੰ ਪਾ ਦੇਣ?
ਸਿੱਖ।
ਤੁਸੀਂ ਤਾਂ ਕਹਿ ਦਿੱਤਾ ਇੱਕ ਅਕਾਲੀ ਦਲ ਹੋਣਾ ਚਾਹੀਦਾ ਜਿਹਦੇ ਨਾਲ ਬਾਦਲ ਵੀ ਨਾ ਲੱਗੇ, ਅੰਮ੍ਰਿਤਸਰ ਵੀ ਨਾ ਲੱਗੇ, 1920 ਵੀ ਨਾ ਲੱਗੇ, ਟਕਸਾਲੀ ਵੀ ਨਾ ਲੱਗੇ, ਯੂਨਾਈਟਿਡ ਵੀ ਨਾ ਲੱਗੇ, ਪਰ ਹੁਣ ਇਸ ਸਮੇਂ ਕੋਈ ਅਜਿਹਾ ਅਕਾਲੀ ਦਲ ਹੈ ਹੀ ਨਹੀਂ ਹੈ, ਤੇ ਫਿਰ ਹੁਣ ਲੋਕ ਵੋਟਾਂ ਕਿਹਨੂੰ ਪਾਉਣਗੇ ਜਾਂ ਕਿਹਨੂੰ ਪਾਉਣ?
ਬਾਬਾ ਜੀ ਦੇਖੋ, ਲੋਕਾਂ ਨੇ ਪਹਿਲਾਂ ਹੀ ਵੋਟਾਂ ਨਹੀਂ ਇਹਨਾਂ ਨੂੰ ਪਾਈਆਂ, ਲੋਕਾਂ ਨੇ ਚੁਣੀ ਹੈ ਨਾ, ਫਿਰ ਦਿੱਲੀ ਤੋਂ ਚੱਲੀ ਪਾਰਟੀ। ਕੀ ਕਰਦੇ ਲੋਕ ਦੱਸੋ ਮੈਨੂੰ? ਇੱਕ ਲਾਲੇ ਨੇ ਸ਼ੁਰੂ ਕੀਤੀ ਪਾਰਟੀ, ਲੋਕਾਂ ਨੇ ਜਿਤਾਇਆ ਨਾ ਫਿਰ ਉਹਨਾਂ ਨੂੰ।
ਜੀ।
ਕਿਉਂ ਜਿਤਾਇਆ? ਹੁਣ ਆਪਾਂ ਕਹਿੰਦੇ ਹਾਂ ਜੀ ਲੋਕ ਈਸਾਈ ਬਣ ਰਹੇ ਆ, ਲੋਕ ਇੱਦਾਂ ਬਣ ਰਹੇ, ਜਦੋਂ ਹੈ ਹੀ ਨਹੀਂ, ਆਪਸ਼ਨ ਹੀ ਨਹੀਂ ਹੈਗੀ, ਤੁਸੀਂ ਕਰਤੂਤਾਂ ਹੀ ਨਹੀਂ ਚੰਗੀਆਂ ਕੀਤੀਆਂ ਲੋਕਾਂ ਨੇ। ਤੇ ਫਿਰ ਭਾਵੇਂ ਉਹ ਉਹਨਾਂ ਦੀ ਜਸਵੰਤ ਸਿੰਘ ਕੰਵਲ ਦੀ ਮੈਂ ਪੜ੍ਹ ਰਿਹਾ ਸੀ, ਆਹ ਦੋ ਪਾਰਟੀਆਂ ਤੋਂ ਇੱਕ ਵਾਰੀ ਖਹਿੜਾ ਛੁਡਾ ਲਓ, ਭਾਵੇਂ ਕਾਲੇ ਕੁੱਤੇ ਨੂੰ ਬਿਠਾ ਦਿਓ, ਲਿਖੀ ਨਾ ਉਹਨਾਂ ਨੇ ਪੰਜਾਬੀ ਉਹ ਜੀਣਾ ਕਿ ਮਰਨਾ, ਕਹੀ ਨਾ ਉਹ ਗੱਲ। ਉਹ ਫਿਰ ਲੋਕਾਂ ਕੋਲ ਆਪਸ਼ਨ ਨਹੀਂ ਸੀ ਹੈਗੀ ਕੋਈ। ਜਾਂ ਤੇ ਤੁਸੀਂ ਵੇਖੋ ਜਿਹੜਾ ਮੈਂ ਗੱਲ ਕਹਿ ਰਿਹਾ, ਜਾਂ ਤੇ ਬਦਲ ਦੇ ਦਿਓ, ਨਹੀਂ ਤੇ ਲੋਕਾਂ ਕੋਲ ਫਿਰ ਕਾਂਗਰਸ ਜਾਂ ਆਮ ਆਦਮੀ ਪਾਰਟੀ ਤੇ ਫਿਰ ਹੈਗੀ ਹੈ, ਲੋਕਾਂ ਨੇ ਪਾ ਦੇਣੀਆਂ ਵੋਟਾਂ। ਤੇ ਮੈਂ ਵੋਟਾਂ ਵਾਲੇ ਚੱਕਰ 'ਚ ਵੈਸੇ ਹੀ ਨਹੀਂ ਪੈਂਦਾ, ਮੈਂ ਵਿਸ਼ਵਾਸ ਹੀ ਨਹੀਂ ਕਰਦਾ ਇਸ ਸਿਸਟਮ ਦੇ ਵਿੱਚ, ਮੈਂ ਤੁਹਾਨੂੰ ਸਿੱਧੀ ਆਪਣੀ ਪਰਸਨਲੀ ਦੱਸਾਂ। ਪਰ ਫਿਰ ਵੀ ਸਿੱਖ ਕਿਹੜਾ ਸਿਆਸਤ ਪੜ੍ਹਦੇ ਆ ਘਰਾਂ 'ਚ? ਜਿਹੜੇ 52 ਬਚਨ ਗੁਰੂ ਗੋਬਿੰਦ ਸਿੰਘ ਜੀ ਦੇ ਉਹਨਾਂ ਨੇ ਵੈਸੇ ਲਿਖ ਕੇ ਲਾਏ, ਵੈਸੇ ਤੇ 52 ਨਹੀਂ, ਕਈ 52 ਆ, ਉਹਦੇ ਵਿੱਚ ਇੱਕ ਗੱਲ ਲਿਖੀ ਸਿਆਸਤ ਪੜ੍ਹਨੀ, ਮੈਨੂੰ ਦੱਸੋ ਕਿਹਨੂੰ ਸਮਝ ਹੈਗੀ, ਕਿੰਨੇ ਸਾਚੀ ਸਾਖੀ ਪੜ੍ਹੀ?
52 ਜਿਹੜੇ ਲਿਖ ਕੇ ਲਾਏ।
ਅੱਛਾ, ਕੋਈ ਅਕਾਲੀ ਦਲ ਦਾ ਲੀਡਰ ਹੈਗਾ ਅੱਜ? ਮੈਂ ਸਿਮਰਨਜੀਤ ਸਿੰਘ ਮਾਨ ਸਾਹਿਬ ਨੂੰ ਵੀ ਕਹਿੰਦਾ, ਸਰਦਾਰ ਕਪੂਰ ਸਿੰਘ ਹੋਣਾਂ ਵਾਲੀ ਗੱਲ ਕਹਿ ਸਕਣ ਕਿ ਜਿਹੜਾ ਸ਼ਰਾਬ ਵੀ ਪੀਂਦਾ ਮੈਨੂੰ ਵੋਟ ਨਾ ਪਾਵੇ।
ਨਹੀਂ ਕਹਿ ਸਕਦੇ, ਕੋਈ ਨਹੀਂ ਕਹਿ ਸਕਦਾ।
ਫਿਰ ਗੱਲ ਤੇ ਉਨੀ, ਫਿਰ ਬਹੁਤੀਆਂ ਤੇ ਗੱਲਾਂ ਹੀ ਆ, ਆਪਾਂ ਵੀ ਭੜਾਸ ਕੱਢ ਲੈਂਦੇ ਭਾਵੇਂ 10 ਮਿੰਟ ਹੋਰ ਬੁਲਾਈਏ ਫਤਿਹ।
ਬਿਲਕੁਲ।
ਇੰਨੀ ਕੀ ਜ਼ਰੂਰਤ ਹੈ ਇਹਨਾਂ 'ਚ।
ਬਿਲਕੁਲ ਬਿਲਕੁਲ। ਸੰਗਤ ਜੀ, ਜਿਹੜਾ ਗੱਲ ਦਾ ਨਿਚੋੜ ਆ, ਇਹ ਗੱਲ ਦਾ ਨਿਚੋੜ ਦੱਸਣ ਦੀ ਕੋਸ਼ਿਸ਼ ਕੀਤੀ ਹੈ ਕਿ ਗੱਲ ਦਾ ਨਿਚੋੜ ਇਹੀ ਹੈ ਕਿ ਸਾਨੂੰ ਜਿਵੇਂ ਹਰ ਸਟੇਜ ਦੇ ਉੱਤੇ ਕਿਹਾ ਜਾਂਦਾ ਕਿ ਸਾਨੂੰ ਇਕੱਠੇ ਹੋਣਾ ਚਾਹੀਦਾ, ਇੱਕ ਝੰਡੇ ਥੱਲੇ ਇਕੱਠੇ ਹੋਣਾ ਚਾਹੀਦਾ, ਤੇ ਫਿਰ ਜਦੋਂ ਇਕੱਠੇ ਹੋਣ ਦੀ ਗੱਲ ਚੱਲਦੀ ਹੈ ਫਿਰ ਉਹ ਕਹਿੰਦਾ ਮੇਰੇ ਵਾਲੇ ਝੰਡੇ ਥੱਲੇ ਇਕੱਠੇ ਹੋ ਜਾਓ, ਪਰ ਕਿਸੇ ਦੇ ਝੰਡੇ ਥੱਲੇ ਇਕੱਠੇ ਹੋਣ ਨਾਲ ਫਾਇਦਾ ਸਾਡਾ ਨਹੀਂ ਹੋਣਾ, ਪੱਲੇ ਸਾਡੇ ਕੁਝ ਨਹੀਂ ਪੈਣਾ। ਸਾਡੇ ਪੱਲੇ ਕੁਝ ਪੈਣਾ ਆ ਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਨਿਸ਼ਾਨ ਦੇ ਥੱਲੇ ਇਕੱਠੇ ਹੋਣ ਦੇ ਨਾਲ ਸਾਡੇ ਕੁਝ ਪੱਲੇ ਪੈਣਾ, ਤੇ ਜਾਂ ਸਾਡੇ ਮਸਲਿਆਂ ਦਾ ਜਿਹੜਾ ਹੱਲ ਆ ਉਹ ਸਿਰਫ ਤੇ ਸਿਰਫ ਸ੍ਰੀ ਅਕਾਲ ਤਖਤ ਸਾਹਿਬ ਤੋਂ ਹੋ ਸਕਦਾ। ਪਰ ਉੱਥੇ ਬੈਠੇ ਲੋਕ ਵੀ ਅੱਜ ਆਪਣੀਆਂ ਜ਼ਿੰਮੇਵਾਰੀਆਂ ਭੁੱਲ ਬੈਠੇ ਨੇ। ਉੱਥੇ ਬੈਠੇ ਲੋਕ ਵੀ, ਜਿੱਦਾਂ ਵੀਰ ਜੀ ਨੇ ਕਿਹਾ ਕਿ ਤਨਖਾਹਾਂ ਦੇ ਉੱਤੇ ਕੰਮ ਕਰਨ ਵਾਲੇ ਲੋਕ ਅੱਜ ਉੱਥੇ ਬੈਠੇ ਹੋਏ ਨੇ, ਤੇ ਉਹ ਲੋਕ ਕਿਸ ਤਰੀਕੇ ਦੇ ਨਾਲ ਕੋਈ ਫੈਸਲਾ ਲੈ ਸਕਣਗੇ, ਕਿਉਂਕਿ ਉਹ ਲੋਕ ਇੱਕ ਤਰੀਕੇ ਦੇ ਉਹਨਾਂ ਦੇ ਮੁਲਾਜ਼ਮ ਨੇ, ਤੇ ਮੁਲਾਜ਼ਮ ਦੀ ਇਹ ਹੈਸੀਅਤ ਨਹੀਂ ਹੁੰਦੀ ਕਿ ਕੋਈ ਫੈਸਲਾ ਲੈ ਸਕਣ। ਪਰ ਯਾਦ ਰੱਖਿਓ, ਜਿਵੇਂ ਵੀਰ ਨੇ ਵੀ ਕਿਹਾ ਸੀ ਕਿ ਜੇਕਰ ਕਿਸੇ ਇੱਕ ਨੇ ਹਿੰਮਤ ਕਰ ਲਈ ਕਿ ਉੱਥੋਂ ਕੋਈ ਫੈਸਲਾ ਲੈ ਸਕਣ, ਤੇ ਫਿਰ ਕੌਮ ਉਹਨਾਂ ਦੇ ਪੈਰਾਂ ਦੇ ਥੱਲੇ ਤਲੀਆਂ ਵੀ ਵਿਛਾਉਣ ਨੂੰ ਤਿਆਰ ਹੈ, ਤੇ ਕੌਮ ਉਹਨਾਂ ਦੇ ਅੱਗੇ ਆਪਣੇ ਆਪ ਨੂੰ ਸਮਰਪਿਤ ਕਰਨ ਲਈ ਵੀ ਤਿਆਰ ਹੈ, ਕਿਉਂਕਿ ਕੌਮ ਇਹੀ ਚਾਹੁੰਦੀ ਹੈ ਕਿ ਅਕਾਲ ਤਖਤ ਸਾਹਿਬ ਤੋਂ ਕੋਈ ਫੈਸਲਾ ਲਿਆ ਜਾਵੇ, ਕਿਉਂਕਿ ਮਸਲੇ ਦਿਨ ਬ ਦਿਨ ਬਹੁਤ ਸਾਰੇ ਨੇ। ਸਾਡੀ ਕਿਸਾਨੀ ਨੂੰ ਵੀ ਆਪਾਂ ਸਿੱਖੀ ਨਾਲੋਂ ਅੱਡ ਨਹੀਂ ਦੇਖ ਸਕਦੇ, ਸਾਡੀ ਕੌਮ ਨਾਲੋਂ, ਸਾਡੇ ਪੰਥ ਨਾਲੋਂ ਅੱਡ ਨਹੀਂ ਦੇਖ ਸਕਦੇ। ਸਾਡੇ ਨੌਜਵਾਨ ਜੇਲ੍ਹਾਂ ਦੇ ਵਿੱਚ ਬੰਦ ਨੇ, ਬਹੁਤ ਸਾਰੇ ਮਸਲੇ ਨੇ। ਪੰਜਾਬ ਦੇ ਵਿੱਚ ਪੰਜਾਬੀ ਖਤਮ ਕੀਤੀ ਜਾ ਰਹੀ ਹੈ, ਪੰਜਾਬ ਦੇ ਵਿੱਚ ਨੌਜਵਾਨੀ ਨਸ਼ਿਆਂ ਦੇ ਵਿੱਚ ਗੁਲਤਾਨ ਹੋ ਕੇ ਮਰ ਰਹੀ ਹੈ, ਪੰਜਾਬ ਦੀ ਨੌਜਵਾਨੀ ਵਿਦੇਸ਼ਾਂ ਨੂੰ ਜਾ ਰਹੀ ਹੈ। ਇਹ ਸਾਰੇ ਮਸਲੇ ਸਾਡੀ ਹੋਂਦ ਦਾ ਸਵਾਲ ਹੈਗੇ ਨੇ ਤੇ ਸਾਡੀ ਹੋਂਦ ਜੇਕਰ ਬਚਾਈ ਜਾ ਸਕਦੀ ਹੈ ਤੇ ਸਿਰਫ ਅਕਾਲ ਤਖਤ ਸਾਹਿਬ ਤੋਂ ਬਚਾਈ ਜਾ ਸਕਦੀ ਆ। ਜਿਹੜੇ ਵੋਟਾਂ ਦੇ ਛੁਣਛੁਣੇ ਵਜਾਉਣ ਵਾਲੇ ਲੋਕ ਨੇ, ਇਹਨਾਂ ਨੇ ਸਾਡਾ ਭਲਾ ਨਹੀਂ ਕਰਨਾ। ਸਾਡਾ ਭਲਾ ਉਸ ਦਿਨ ਹੋਊਗਾ ਜਿੱਦਣ ਅਕਾਲ ਤਖਤ ਸਾਹਿਬ ਤੇ ਕੋਈ ਜਥੇਦਾਰ ਅਜਿਹਾ ਹੋਊਗਾ ਜਿਹੜਾ ਸਿਸਟਮ ਦੀ ਅੱਖ ਦੇ ਵਿੱਚ ਅੱਖ ਪਾ ਕੇ ਗੱਲ ਕਰ ਸਕੂਗਾ। ਫਿਲਹਾਲ ਅਜਿਹਾ ਜਥੇਦਾਰ ਹਜੇ ਕੌਮ ਦੇ ਕੋਲ ਨਹੀਂ ਹੈਗਾ। ਜਦੋਂ ਕੋਈ ਜਥੇਦਾਰ ਆਊਗਾ ਫਿਰ ਕੌਮ ਨੂੰ ਪਤਾ ਵੀ ਲੱਗ ਜੂਗਾ ਤੇ ਕੌਮ ਦੇ ਮਸਲੇ ਵੀ ਹੱਲ ਹੋ ਜਾਣਗੇ। ਹਜੇ ਸਿਰਫ ਤੇ ਸਿਰਫ ਫਾਰਮੈਲਟੀਆਂ ਕੀਤੀਆਂ ਜਾ ਰਹੀਆਂ। ਕਦੇ SGPC ਕਹਿੰਦੀ ਹੈ ਕਿ ਸਾਡਾ ਵਕੀਲਾਂ ਦਾ ਪੈਨਲ ਆਹ ਕਰ ਰਿਹਾ, ਸਾਡੇ ਵਕੀਲਾਂ ਦਾ ਪੈਨਲ ਉਹ ਕਰ ਰਿਹਾ, ਪਰ ਹੁੰਦਾ ਕੁਝ ਵੀ ਨਹੀਂ। ਹੁਣ ਭਗਵੰਤ ਸਿੰਘ ਸਿਆਲਕਾ ਬੜੇ ਸਰਗਰਮ ਨੇ, ਬੜਾ ਕਹਿ ਰਹੇ ਨੇ ਕਿ ਅਸੀਂ ਲੜਾਈ ਜਿਹੜੀ ਹੈਗੀ ਹੈ ਕਾਨੂੰਨਨ ਲੜਾਈ ਅਸੀਂ ਲੜ ਰਹੇ ਹਾਂ। ਤੇ ਮੈਂ ਸਿਆਲਕਾ ਸਾਹਿਬ ਨੂੰ ਦੱਸ ਦੇਣਾ ਚਾਹੁੰਦਾ ਕਿ ਹਰੀਕੇ ਪੱਤਣ ਤੇ ਲੱਗੇ ਮੋਰਚੇ ਦੀ ਕਾਨੂੰਨਨ ਲੜਾਈ ਲੜਨ ਦੀ ਜ਼ਿੰਮੇਵਾਰੀ ਵੀ ਤੁਸੀਂ ਚੱਕੀ ਸੀ, ਪਰ ਕਿਹਨੇ ਲੜੀ? ਕਿਸੇ ਨੇ ਨਹੀਂ ਲੜੀ। ਜਿਹੜੇ 15 ਤੋਂ 20 ਸਿੰਘ ਜੇਲ੍ਹ ਦੇ ਵਿੱਚ ਗਏ ਸੀ, ਉਹ ਆਪਣੇ ਬਲ ਦੇ ਨਾਲ, ਆਪਣੇ ਪੈਸੇ ਦੇ ਨਾਲ, ਆਪਣੇ ਖਰਚੇ ਦੇ ਨਾਲ ਉਹਨਾਂ ਨੇ ਕਾਨੂੰਨਨ ਲੜਾਈ ਲੜੀ ਤੇ ਜ਼ਮਾਨਤਾਂ ਕਰਾਈਆਂ ਤੇ ਬਾਹਰ ਆਏ। ਕਿਸੇ ਨੇ ਉਹਨਾਂ ਦੀ ਸਾਰ ਨਹੀਂ ਪੁੱਛੀ, ਜਾਂ ਹੋਰ ਜਿਨ੍ਹਾਂ ਦੇ ਉੱਤੇ ਪਰਚੇ ਦਰਜ ਸੀ, ਕਿਸੇ ਵੀ SGPC ਦੇ ਕਿਸੇ ਵੀ ਵਿਅਕਤੀ ਨੇ ਕਿਸੇ ਦੀ ਸਾਰ ਨਹੀਂ ਲਈ। ਇਹ ਸਿਰਫ ਤੇ ਸਿਰਫ ਵੋਟਾਂ ਦਾ ਮਾਹੌਲ ਹੈਗਾ ਤੇ ਉਹਦਾ ਫਾਇਦਾ ਲੈਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸੰਗਤ ਜੀ, ਤੁਸੀਂ ਆਪਣੇ ਵਿਚਾਰ ਕਮੈਂਟਾਂ ਦੇ ਵਿੱਚ ਸਾਂਝੇ ਜ਼ਰੂਰ ਕਰਿਓ। ਜਲਦ ਹੋਰ ਮੁੱਦੇ ਤੇ ਹੋਰ ਸ਼ਖਸੀਅਤ ਨੂੰ ਲੈ ਕੇ ਰੂਬਰੂ ਹੋਵਾਂਗਾ। ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।